ਦੱਸ ਦਈਏ ਕਿ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਈ ਸੀ, ਜੋ ਕਿ ਕਿਸੇ ਪ੍ਰਵਾਸੀ ਦੀ ਸੀ। ਉਸ ਪ੍ਰਵਾਸੀ ਦੇ ਵੱਲੋਂ ਇਸ ਪਿੰਡ ਦੇ ਲੋਕਾਂ ਨੂੰ ਧਮਕੀ ਦਿੱਤੀ ਗਈ ਸੀ।
ਲਿਓ, ਇਹ ਨਾ ਸੋਚਿਓ ਵੀ ਅਸੀਂ ਆਂਟਲੂ ਦਾ ਨਿਕਲ ਗਏ ਤਾਂ ਅਸੀਂ ਆਂਟਲੂ ਭੁੱਲ ਗਏ। ਕੋਈ ਗੱਲ ਨਹੀਂ, ਜਦੋਂ ਹੁਣ ਆਵਾਂਗੇ ਨਾ ਬਹੁਤ ਕੁਛ ਲੈ ਕੇ ਆਵਾਂਗੇ, ਇੰਨਾ ਕੁ ਲੈ ਕੇ ਆਵਾਂਗੇ ਇਹਦੀ ਫਾੜ ਦੇਣੀ ਆ ਲੋਕਾਂ ਦੀ ਸਾਰੇ। ਐਂ ਜਿਹੀਆਂ ਤੁਹਾਡੀਆਂ ਇਹੋ ਜਿਹੀਆਂ ਜਵਾਲਾਂ ਤੁਹਾਡੇ ਟਾਈਟ ਕਰਾਂਗੇ ਨਾ ਜੱਟੋ, ਤੁਸੀਂ ਯਾਦ ਰੱਖੋਗੇ ਜੱਟੋ।
ਉਹਨਾਂ ਨੇ ਵੀ ਖਾਸ ਤੌਰ ਤੇ ਧਮਕੀ ਸਾਰੇ ਨਗਰ ਨੂੰ ਹੀ ਦਿੱਤੀ ਆ ਜੀ, ਵੈਸੇ ਤਾਂ ਧਮਕੀ ਉਹਨਾਂ ਨੇ।
ਠੀਕ ਹੈ।
ਤੇ ਹੁਣ ਮੈਂ ਇਹ ਮਤਲਬ ਉਸ ਟਾਈਮ ਕੁੜੀ ਨੂੰ ਤੋਰਿਆ ਉਹਨਾਂ ਨਾਲ, ਮੈਨੂੰ ਸਿੱਧਾ ਕਹਿ ਰਿਹਾ ਵੀ ਉਹ ਜਿਹੜੇ ਕਹਿੰਦੇ ਸੀਗੇ ਬਈ ਆਹ ਕੁੜੀ ਵਾਲਿਆਂ ਨੂੰ ਕੁੜੀ ਤੋਰਤੀ ਹੈ ਨਾਮ ਨਾਮ ਲੈ ਕੇ ਵੀ ਉਹਨੂੰ ਦੇਖਾਂ, ਖਾਸ ਕਰਕੇ ਮੈਨੂੰ ਸਿੱਧਾ ਟਾਰਗੇਟ ਕੀਤਾ ਜੀ ਉਹਨਾਂ ਨੇ।
ਨਾਮ ਲੈ ਕੇ।
ਆਹ ਬੈਠਾ ਸਹੀ ਸਲਾਮਤ ਮੁੰਡਾ, ਆਹ ਮੁੰਡੇ ਦੀ ਮਾਂ, ਆਹ ਮੁੰਡੇ ਦਾ ਪਿਓ, ਕੁੜੀ ਵਾਲਿਆਂ ਨੂੰ ਕੁੜੀ ਦੇਤੀ, ਸਾਲਾ ਜੱਟਾਂ ਦੀ ਕੁੜੀ ਲੈ ਕੇ ਆਈ। ਤੇ ਇਹ ਹੁਣ ਸਾਡੇ ਕੋਲ ਹੀ ਹੁੰਦਾ ਜੀ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਰਸਤੇ ਖੜੇ ਕਿਤੇ, ਤੇ ਹੁਣ ਇਹ ਜਿਹੜੀ ਖੰਡਾ ਫਿਰ ਅਸੀਂ ਨਾਲ ਰੱਖਦੇ ਹਾਂ ਵੀ ਕੋਈ ਗੱਲ ਨਹੀਂ, ਆ ਜਾਓ ਪੁੱਤ ਮੇਰੇ, ਜਿੱਥੇ ਟੱਕਰਾਂਗੇ ਉੱਥੇ ਹੀ ਟੱਕਰਾਂਗੇ ਤੁਹਾਨੂੰ। ਅਸੀਂ ਲੱਭਦੇ ਫਿਰਦੇ ਹਾਂ ਉਹਨਾਂ ਨੂੰ ਤੌਰ ਤੇ।
ਸਰਕਾਰ ਤਾਂ ਸਾਰਿਆਂ ਨੂੰ ਲੀਗਲ ਕਰ ਦੂਗੀ, ਸਾਰਿਆਂ ਦੀ ਵੋਟ ਬਣਾ ਦੂਗੀ, ਸਾਰਿਆਂ ਨੂੰ ਆਧਾਰ ਕਾਰਡ ਦੇ ਦੂਗੀ, ਉਹਨਾਂ ਨੂੰ ਤਾਂ ਵੋਟ ਚਾਹੀਦੀ ਹੈ।
ਫਿਰ ਹੋਰ ਤੁਸੀਂ ਦੱਸ ਦਿਓ ਜੀ ਕੀ ਕੀਤਾ ਜਾਵੇ ਇਹਨਾਂ ਦਾ।
ਉਹੀ ਤਾਂ ਹੈਗਾ ਜੀ, ਇਹਨਾਂ ਦਾ ਕਿਹੜਾ ਵੀਜ਼ਾ ਲੱਗਣਾ ਹੁਣ। ਇਧਰੋਂ ਅਪਰਾਧ ਕਰਿਆ, ਉਧਰ ਨੂੰ ਚੜ ਗਏ, ਉਹਨਾਂ ਦਾ ਪਤਾ ਨਹੀਂ ਲੱਗ ਰਿਹਾ, ਘੁੰਮ ਆਲੇ ਦੁਆਲੇ ਹੀ ਰਹੇ ਆ।
ਤਾਂ ਇਹਨਾਂ ਨੇ ਪਹਿਲਾਂ ਵੀ ਇੱਕ ਨਾਲ ਦਾ ਪਿੰਡ ਬਸਰਾਮਾ ਪਿੰਡ ਆ, ਉੱਥੋਂ ਇੱਕ ਐਸਸੀ ਭਰਾਵਾਂ ਦੀ ਲੜਕੀ ਨੂੰ ਭਜਾ ਲਿਆਂਦਾ ਸੀ, ਵਿਆਹ ਕਰਾਇਆ ਸੀ, ਹੁਣ ਉਹਦੇ ਕੋਲ ਬੱਚਾ ਵੀ ਹੋਇਆ। ਤੇ ਉਸ ਤੋਂ ਬਾਅਦ ਆ ਹੁਣ ਆਪ ਜਦੋਂ ਪਤਾ ਲੱਗਿਆ ਕਹਿੰਦੇ ਜੱਟਾਂ ਦੀ ਕੁੜੀ ਭਜਾ ਕੇ ਲੈ ਕੇ ਆਇਆ ਇਹ। ਇਹ ਇੱਕ ਨਾ ਉਸ ਦਾ ਭਰਾ ਜੀ, ਉਹਦਾ ਭਰਾ ਫਿਰ ਇੱਕ ਜ਼ਿਮੀਂਦਾਰ ਭਰਾਵਾਂ ਦੀ ਕੁੜੀ ਪਿੰਡ ਗਾਗੇਵਾਲ ਤੋਂ ਭਜਾ ਲਿਆ ਜੀ।
ਉਹੀ ਜਾਂ ਉਹਦਾ ਭਰਾ? ਅੱਛਾ ਜੀ।
ਉਹਨਾਂ ਕੁੜੀ ਵਾਲਿਆਂ ਨੂੰ ਕੁੜੀ ਤੋਂ ਨਾਲ ਤੋਰਤੀ ਕੁੜੀ ਵਾਲਿਆਂ ਦੇ ਕੁੜੀ। ਤੇ ਚਲੋ ਜਦੋਂ ਅਸੀਂ ਉੱਥੇ ਗਏ ਤਾਂ ਇਹ ਭਈਆ ਮੂਹਰਿਓ ਸਾਨੂੰ ਆਕੜੇ ਜੀ। ਜਦੋਂ ਮੈਂ ਉਹਦੇ ਚਪੇੜ ਮਾਰਨ ਲੱਗਾ ਤਾਂ ਉਹ ਮੈਨੂੰ ਭੱਜ ਕੇ ਪਿਆ, ਤਾਂ ਫਿਰ ਅਸੀਂ ਭਾਈ ਢਾਹ ਲਿਆ। ਫਿਰ ਤਾਂ ਮੈਂ ਕੜਕੈਂਤੀ ਕਰਨੀ ਜਿੰਨੀ ਕੁ ਹੋਈ ਕੀਤੀ।
ਸਾਲਿਆ ਅੱਖਾਂ ਕਿਵੇਂ ਕੱਢਦਾ? ਅੱਖਾਂ ਕਿਵੇਂ ਸਾਲਿਆ ਮਾਰਿਆ ਉਹਦੇ ਦੀ।
ਤੇ ਮੁੰਡੇ ਦੇ ਪਿਓ ਦੀ ਵੀ, ਕਿਉਂਕਿ ਇਹਦਾ ਪਿਓ ਆ ਬਹੁਤ ਖਤਰਨਾਕ ਕਿਸਮ ਦਾ ਬੰਦਾ ਜੀ, ਇਹ ਬੜੀ ਸਾਜ਼ਿਸ਼ ਅਧੀਨ ਆਏ ਹੋਏ ਨੇ ਪੰਜਾਬ ਦੇ ਵਿੱਚ। ਜਿਵੇਂ ਹੁਣ ਆਪਾਂ ਕਹਿੰਦੇ ਹਾਂ ਜੀ ਵੀ ਆਪ ਤੁਹਾਨੂੰ ਪਤਾ ਵੀ ਲਵ ਜਿਹਾਦ ਚੱਲ ਰਹੀ ਆ, ਹੋਰ ਇਹ ਉਸੇ ਤਹਿਤ ਹੀ ਮਤਲਬ ਕਿ ਇਹ ਪੰਜਾਬ ਦੀਆਂ ਜਿਹੜੀਆਂ ਸਾਡੇ ਸਿੱਖਾਂ ਦੀਆਂ ਖਾਸ ਕਰਕੇ ਲੜਕੀਆਂ ਨੇ, ਉਹਨਾਂ ਨੂੰ ਟਾਰਗੇਟ ਕਰ ਰਹੇ ਨੇ। ਸਾਨੂੰ ਕੋਈ ਦਿੱਕਤ ਨਹੀਂ ਪ੍ਰਵਾਸੀਆਂ ਨਾਲ, ਸਾਡਾ ਕੋਈ ਇੱਦਾਂ ਨਹੀਂ ਹੈਗਾ ਵੀ ਨਿੱਜੀ ਤੌਰ ਤੇ ਕੋਈ ਹੋਆ, ਪਰ ਜਿਹੜੇ ਹੁਣ ਅਨਲੀਗਲ ਤੌਰ ਤੇ ਅਪਰਾਧਿਕ ਤੌਰ ਤੇ ਬੰਦੇ ਰਹਿੰਦੇ ਆ, ਉਹ ਵਾਰਦਾਤ ਕਰਦੇ ਆ, ਭੱਜ ਜਾਂਦੇ ਆ। ਅਸੀਂ ਪਿੰਡ ਪਿੰਡ ਜਾ ਕੇ ਇੱਕ ਮੁਹਿੰਮ ਵਿੱਢਾਂਗੇ ਵੀ ਇਹਨਾਂ ਭਈਆਂ ਨੂੰ ਇੱਥੋਂ ਜਿਹੜੇ ਅਨਲੀਗਲ ਤੌਰ ਤੇ ਪੰਜਾਬ ਚੋਂ ਕੱਢੇ ਜਾਣ।
ਤੁਸੀਂ ਪ੍ਰਵਾਸੀਆਂ ਨੂੰ ਇੱਥੇ ਰੱਖਣਾ ਚਾਹੁੰਦੇ ਹੋ ਜਾਂ ਨਹੀਂ?
ਨਹੀਂ, ਅਸੀਂ ਰੱਖਣਾ ਨਹੀਂ ਚਾਹੁੰਦੇ ਜੀ ਇੱਥੇ।
ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਅਸੀਂ ਪਿੰਡ ਆਂਡਲੂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਖੜੇ ਹੋਏ ਹਾਂ। ਰਾਏਕੋਟ ਇਸ ਪਿੰਡ ਨੂੰ ਤਹਿਸੀਲ ਪੈਂਦੀ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਈ ਸੀ, ਜੋ ਕਿ ਕਿਸੇ ਪ੍ਰਵਾਸੀ ਦੀ ਸੀ। ਉਸ ਪ੍ਰਵਾਸੀ ਦੇ ਵੱਲੋਂ ਇਸ ਪਿੰਡ ਦੇ ਲੋਕਾਂ ਨੂੰ ਧਮਕੀ ਦਿੱਤੀ ਗਈ ਸੀ। ਕੀ ਉਹ ਧਮਕੀ ਸੀ, ਕੀ ਪੂਰਾ ਮਾਮਲਾ ਸੀ, ਆਖਿਰ ਪ੍ਰਵਾਸੀ ਨੂੰ ਅਜਿਹੀ ਕੀ ਦਿੱਕਤ ਸੀ ਇਸ ਪਿੰਡ ਦੇ ਲੋਕਾਂ ਤੋਂ ਕਿ ਉਸਨੇ ਯੂਪੀ ਤੋਂ ਅਸਲਾ ਮੰਗਾ ਕੇ ਇਸ ਪਿੰਡ ਨੂੰ ਕਤਲ ਕਰਨ ਦੀ ਗੱਲ ਆਖ ਦਿੱਤੀ?
ਹਾਂਜੀ ਸਰ, ਗੱਲ ਇਹ ਸੀਗੀ ਵੀ ਇਹ ਜਿਹੜੇ ਪ੍ਰਵਾਸੀ ਸੀਗੇ ਨਾ ਇੱਥੇ ਰਹਿੰਦੇ ਮਜ਼ਦੂਰ, ਇਹ ਕਾਫੀ ਦੇਰ ਤੋਂ ਰਹਿੰਦੇ ਸੀ ਤੇ ਕਦੇ ਕਿਸੇ ਦੇ ਘਰੇ ਰਹੇ, ਕਦੇ ਕਿਸੇ ਦੇ। ਇਸ ਟਾਈਮ ਕਾਕਾ ਸਿੰਘ ਦੇ ਘਰੇ ਰਹਿੰਦੇ ਸੀ ਤਾਂ ਇਹਨਾਂ ਨੇ ਪਹਿਲਾਂ ਵੀ ਇੱਕ ਨਾਲ ਦਾ ਪਿੰਡ ਬਸਰਾਮਾ ਪਿੰਡ ਆ, ਉੱਥੋਂ ਇੱਕ ਐਸਸੀ ਭਰਾਵਾਂ ਦੀ ਲੜਕੀ ਨੂੰ ਭਜਾ ਲਿਆਂਦਾ ਸੀ, ਵਿਆਹ ਕਰਾਇਆ ਸੀ, ਹੁਣ ਉਹਦੇ ਕੋਲ ਬੱਚਾ ਵੀ ਹੋਇਆ।
ਜੀ।
ਤੇ ਉਸ ਤੋਂ ਬਾਅਦ ਆ ਹੁਣ ਆਪ ਜਦੋਂ ਪਤਾ ਲੱਗਿਆ, ਕਹਿੰਦੇ ਜੱਟਾਂ ਦੀ ਕੁੜੀ ਭਜਾ ਕੇ ਲੈ ਕੇ ਆਇਆ ਇਹ। ਇਹ ਇੱਕ ਨਾ, ਉਸ ਦਾ ਭਰਾ ਜੀ।
ਉਹੀ ਜਾਂ ਉਹਦਾ ਭਰਾ? ਅੱਛਾ ਜੀ।
ਉਹਦਾ ਭਰਾ ਫਿਰ ਇੱਕ ਜ਼ਿਮੀਂਦਾਰ ਭਰਾਵਾਂ ਦੀ ਕੁੜੀ ਪਿੰਡ ਗਾਗੇਵਾਲ ਤੋਂ ਭਜਾ ਲਿਆ ਜੀ।
ਓਕੇ ਜੀ।
ਜਦੋਂ ਉਹ ਕੁੜੀ ਦਾ ਪਤਾ ਲ- ਲ- ਸਾਡੇ ਮੈਨੂੰ ਲੱਗਿਆ ਵੀ ਇਦਾਂ ਕਰਕੇ ਭਈਏ ਕੁੜੀ ਲੈ ਕੇ ਆਏ ਆ, ਤਾਂ ਅਸੀਂ ਸਾਡੀ ਗੱਲਬਾਤ ਚੱਲੀ ਤਾਂ ਕੁਦਰਤੀ ਮੈਨੂੰ ਫੋਨ ਆ ਗਿਆ ਚੱਕ ਵਾਲੇ ਸਰਪੰਚ ਦਾ।
ਜੀ।
ਉਹ ਸਾਡਾ ਮਿੱਤਰ ਆ, ਉਹ ਕਹਿੰਦਾ ਬਾਈ ਜੀ ਵੀ ਤੁਹਾਡੇ ਪਿੰਡ ਆਹ ਗੱਲ ਹੋ ਗਈ ਵੀ ਯਾਰ ਵੀ। ਮੈਂ ਕਿਹਾ ਫਿਰ ਆ ਜਾਓ ਵੀ ਆਹ ਗੱਲ ਹੈਗੀ ਆ, ਮੈਨੂੰ ਪਤਾ ਲੱਗਿਆ ਹੋਇਆ। ਮੈਂ ਤਾਂ ਪਹਿਲਾਂ ਹੀ ਦੇਖਦਾ ਸੀ ਵੀ ਕੁੜੀ ਕਿੱਥੇ ਦੀ ਆ, ਮੈਨੂੰ ਪਤਾ ਲੱਗੇ। ਕੁਦਰਤੀ ਵੀ ਮੈਨੂੰ ਪਤਾ ਲੱਗ ਗਿਆ ਮਹਾਰਾਜ ਦੇ ਆਸਰੇ ਨਾਲ ਆਪਣੇ, ਮਤਲਬ ਕੁਦਰਤੀ ਮੇਰੇ ਹੀ ਬੰਦਿਆਂ ਨੇ ਫੋਨ ਕੀਤਾ ਵੀ ਆਪਣੀ ਰਿਸ਼ਤੇਦਾਰੀ ਚੋਂ ਆ। ਚਲੋ ਜੀ, ਦੂਸਰੇ ਦਿਨ ਅਸੀਂ ਆਏ ਤਾਂ ਉਹ ਮੁੰਡੇ ਆਏ ਮੇਰੇ ਕੋਲ, ਮੈਂ ਨਾਲ ਹੋਇਆ। ਨਾਲ ਹੋ ਕੇ ਅਸੀਂ ਉਹਨਾਂ ਨੂੰ ਉਹਨਾਂ ਕੁ- ਕੁੜੀ ਵਾਲਿਆਂ ਨੂੰ ਕੁੜੀ ਤੋਂ ਨਾਲ ਤੋਰਤੀ, ਕੁੜੀ ਵਾਲਿਆਂ ਦੇ ਕੁੜੀ। ਤੇ ਚਲੋ ਜਦੋਂ ਅਸੀਂ ਉੱਥੇ ਗਏ ਤਾਂ ਇਹ ਭਈਆ ਮੂਹਰਿਓ ਸਾਨੂੰ ਆਕੜੇ ਜੀ। ਜਦੋਂ ਮੈਂ ਉਹਦੇ ਚਪੇੜ ਮਾਰਨ ਲੱਗਿਆ ਤਾਂ ਉਹ ਮੈਨੂੰ ਭੱਜ ਕੇ ਪਿਆ, ਤਾਂ ਫਿਰ ਅਸੀਂ ਭਾਈ ਢਾਹ ਲਿਆ। ਫਿਰ ਤਾਂ ਮੈਂ ਕੜਕੈਂਤੀ ਕਰਨੀ ਜਿੰਨੀ ਕੁ ਹੋਈ ਕੀਤੀ ਮੁੰਡੇ ਦੀ ਵੀ, ਤੇ ਉਹ ਜਿਹੜਾ ਧਮਕੀਆਂ ਦਿੰਦਾ ਉਹ ਤਾਂ ਘਰੇ ਹੈ ਨਹੀਂ ਸੀ, ਤੇ ਮੁੰਡੇ ਦੇ ਪਿਓ ਦੀ ਵੀ, ਕਿਉਂਕਿ ਇਹਦਾ ਪਿਓ ਆ ਬਹੁਤ ਖਤਰਨਾਕ ਕਿਸਮ ਦਾ ਬੰਦਾ ਜੀ। ਇਹ ਬੜੀ ਸਾਜ਼ਿਸ਼ ਅਧੀਨ ਆਏ ਹੋਏ ਨੇ ਪੰਜਾਬ ਦੇ ਵਿੱਚ। ਜਿਵੇਂ ਹੁਣ ਆਪਾਂ ਕਹਿੰਦੇ ਹਾਂ ਜੀ ਵੀ ਆਪ ਤੁਹਾਨੂੰ ਪਤਾ ਵੀ ਲਵ ਜਿਹਾਦ ਚੱਲ ਰਹੀ ਆ ਹੋਰ ਇਹ ਉਸੇ ਤਹਿਤ ਹੀ ਮਤਲਬ ਕਿ ਇਹ ਪੰਜਾਬ ਦੀਆਂ ਜਿਹੜੀਆਂ ਸਾਡੇ ਸਿੱਖਾਂ ਦੀਆਂ ਖਾਸ ਕਰਕੇ ਲੜਕੀਆਂ ਨੇ, ਉਹਨਾਂ ਨੂੰ ਟਾਰਗੇਟ ਕਰ ਰਹੇ ਨੇ, ਉਹਨਾਂ ਨਾਲ ਲਵ ਮੈਰਿਜਾਂ ਕਰਾ ਰਹੇ ਨੇ। ਤੇ ਇੱਕ ਬੜੀ ਵੱਡੀ ਸਾਜ਼ਿਸ਼ ਹੋ ਸਕਦੀ ਆ, ਕਿਉਂਕਿ ਇਹ ਜਿੰਨੇ ਅਪਰਾਧ ਕਿਸਮ ਦੇ ਭਈਏ ਨੇ ਪੰਜਾਬ ਦੇ ਵਿੱਚ ਰਹਿੰਦੇ ਨੇ, ਖਾਸ ਕਰਕੇ ਮੇਰੇ ਨਗਰ ਆਂਡਲੂ ਵਿੱਚ ਰਹਿੰਦੇ ਨੇ। ਮੈਂ ਸਾਡੇ ਨਗਰ ਖੇੜੇ ਨੂੰ, ਸਰਪੰਚ ਸਾਹਿਬ ਨੂੰ ਔਰ ਪੂਰੇ ਪੰਜਾਬ ਨੂੰ ਇਹ ਬੇਨਤੀ ਕਰਦਾ ਬਈ ਇਹ ਜਿਹੜੇ ਭਈਏ ਅਨਲੀਗਲ ਤੌਰ ਤੇ ਇੱਕ ਭਈਆ ਜਾਂਦਾ, ਚਾਰ ਪੰਜ ਭਈਆਂ ਨੂੰ ਨਾਲ ਲਿਆਉਂਦਾ, ਉਹ ਇੱਥੇ ਰਹਿਣ ਲੱਗ ਜਾਂਦੇ ਆ, ਇਹਨਾਂ ਨੂੰ ਨਹੀਂ ਰਹਿਣ ਦੇਣਾ ਚਾਹੀਦਾ, ਕਿਉਂਕਿ ਜਿਹੜੇ ਇਹ ਫਿਰ ਅਪਰਾਧ ਕਰਦੇ ਨੇ, ਅਪਰਾਧ ਕਰਦਿਆਂ ਨਿਕਲ ਜਾਂਦੇ ਆ। ਹੁਣ ਇਹਨਾਂ ਨੇ ਪੰਦਰਾਂ ਸਾਲ ਇਹ ਇੱਥੇ ਰਹੇ, ਮੁੰਡੇ ਪੰਜਾਬੀ ਬੋਲਦੇ ਆ, ਅੱਜ ਤੱਕ ਜਿਨ੍ਹਾਂ ਦੇ ਘਰਾਂ 'ਚ ਰਹੇ ਜਾਂ ਹੁਣ ਰਹਿੰਦੇ ਸੀ, ਉਹਨਾਂ ਦੇ ਕੋਲੇ ਇੱਕ ਇਹਨਾਂ ਦੇ ਆਧਾਰ ਕਾਰਡ ਤੱਕ ਵੀ ਨਹੀਂ। ਤੇ ਮੈਂ ਇਹ ਪ੍ਰਸ਼ਾਸਨ ਨੂੰ, ਖਾਸ ਕਰਕੇ ਜਗਰਾਉਂ ਐਸਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿੰਨੇ ਵੀ ਭਈਏ ਨੇ ਇਹ ਪਿੰਡਾਂ 'ਚ ਰਹਿੰਦੇ, ਉਹਨਾਂ ਦੇ ਸਾਰਿਆਂ ਦੇ ਆਧਾਰ ਕਾਰਡ ਲੈ ਜਾਣ ਤੇ ਜਿਹੜੇ ਕੋਈ ਮਤਲਬ ਜ਼ਿਮੀਦਾਰ ਜਿਹਦੀ ਨਹੀਂ ਜਿਹਦੀ ਵੋਟ ਨਹੀਂ ਹੈਗੀ ਇੱਥੇ, ਉਹਨੂੰ ਪਿੰਡ ਤੋਂ ਨਿਕਲ ਜਾਣਾ ਚਾਹੀਦਾ ਆਪਣੇ ਆਪ ਹੀ।
ਅੱਛਾ।
ਸਰਕਾਰ ਨੂੰ ਬੇਨਤੀ ਕਰਦਾ, ਆਪਣੇ ਇਹਨਾਂ ਸਰਪੰਚ ਸਾਹਿਬ ਨੂੰ ਬੇਨਤੀ ਕਰਦਾ, ਸਾਰੇ ਪਿੰਡਾਂ ਦੇ ਵਿੱਚ ਮਤੇ ਪਾਏ ਜਾਣ ਵੀ ਜਿਹੜੇ ਅਨਲੀਗਲ ਤੌਰ ਤੇ ਭਈਏ ਰਹਿੰਦੇ ਨੇ ਅਪਰਾਧ ਕਿਸਮ ਦੇ, ਉਹਨਾਂ ਨੂੰ ਕੱਢੇ ਜਾਣ। ਜਿਹਨਾਂ ਦੀ ਵੋਟ ਆ ਇੱਥੇ ਪੱਕੇ ਤੌਰ ਤੇ ਰਹਿੰਦੇ, ਉਹਨਾਂ ਦਾ ਕੋਈ ਖਤਰਾ ਨਹੀਂ। ਹੁਣ ਆਹ ਮੁੰਡੇ ਦੇਖੋ ਜੀ, ਤੁਹਾਨੂੰ ਇੱਕ ਮੈਂ ਕੈਮਰਾਮੈਨ ਸਾਹਿਬ ਨੂੰ ਦਿਖਾਉਣਾ, ਆਹ ਮੁੰਡੇ ਪ੍ਰਵਾਸੀ ਮਜ਼ਦੂਰਾਂ ਦੇ ਆ ਜੀ। ਇੱਧਰ ਇੱਧਰ ਆਓ ਇਹ ਫੌਜੀ, ਇਹ ਸਾਰੇ ਆਹ ਮੁੰਡੇ ਇਹ ਪ੍ਰਵਾਸੀ ਮਜ਼ਦੂਰਾਂ ਦੇ, ਸਾਡੇ ਨਾਲ ਪੂਰਾ ਵਧੀਆ ਸਾਥ ਦੇ ਰਹੇ ਨੇ ਇਹ ਮੁੰਡੇ, ਤੇ ਜਾਣੀ ਮਤਲਬ ਵਧੀਆ ਇਹਨਾਂ ਦਾ ਕੋਈ ਉਹ ਨਹੀਂ ਹੈਗਾ ਜੀ, ਸਾਨੂੰ ਕੋਈ ਦਿੱਕਤ ਨਹੀਂ ਪ੍ਰਵਾਸੀਆਂ ਨਾਲ, ਸਾਡਾ ਕੋਈ ਇਦਾਂ ਨਹੀਂ ਹੈਗਾ ਵੀ ਨਿੱਜੀ ਤੌਰ ਤੇ ਕੋਈ ਉਹ ਆ। ਪਰ ਜਿਹੜੇ ਹੁਣ ਅਨਲੀਗਲ ਤੌਰ ਤੇ ਅਪਰਾਧਿਕ ਤੌਰ ਤੇ ਬੰਦੇ ਰਹਿੰਦੇ ਆ, ਉਹ ਵਾਰਦਾਤ ਕਰਦੇ ਆ, ਭੱਜ ਜਾਂਦੇ ਆ।
ਕਹਿੰਦੇ ਉਹ ਤਾਂ ਬਹੁਤ ਲੰਮੇ ਸਮੇਂ ਤੋਂ ਇੱਥੇ ਰਹਿ ਰਿਹਾ ਸੀ ਇਸ ਪਿੰਡ 'ਚ।
ਹਾਂਜੀ ਹਾਂਜੀ ਭੈਣ ਜੀ, ਉਹ ਇੱਥੇ ਰਹਿੰਦੇ ਸੀ ਤੇ ਤੁਹਾਨੂੰ ਮੈਂ ਇਹ ਗੱਲ ਦੱਸ ਰਿਹਾ ਵੀ ਉਹਨਾਂ ਦੇ ਇੱਥੇ ਰਿਸ਼ਤੇਦਾਰ ਵੀ ਰਹਿੰਦੇ ਆ। ਢਾਈ ਸੌ ਤਾਂ ਸਾਡੇ ਵੋਟ ਆ ਇੱਥੇ, ਤੇ ਉਦੋਂ ਘੱਟੋ ਘੱਟ ਸੱਤ ਅੱਠ ਸੌ ਛੇ ਸੱਤ ਸੌ ਭਈਆ ਵੈਸੇ ਰਹਿੰਦਾ ਹੋਊ, ਉਹਨਾਂ ਦੇ ਇੱਥੇ ਰਿਸ਼ਤੇਦਾਰ ਵੀ ਨੇ। ਕਿਉਂ ਉਹ ਹੁਣ ਜਦੋਂ ਉਹ ਅਪਰਾਧੀ ਕਿਸਮ ਦੇ ਬੰਦੇ ਆ, ਉਹ ਕਿਸੇ ਵੀ ਆਪਣੇ ਰਿਸ਼ਤੇਦਾਰ ਕੋਲ ਆ ਕੇ ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦੇ ਆ। ਇਸ ਕਰਕੇ
ਵੀਰ ਜੀ, ਇਕੱਲੇ ਕੈਮਰਿਆਂ ਤੇ ਬੋਲਣ ਨਾਲ ਇਹ ਸਮੱਸਿਆ ਦਾ ਹੱਲ ਨਹੀਂ ਹੋਣਾ। ਤੁਸੀਂ ਆਪਦੇ ਪਿੰਡ 'ਚ ਕੋਈ ਮਤਾ ਪਵਾਇਆ, ਕਿਸੇ ਪ੍ਰਸ਼ਾਸਨਿਕ ਅਧਿਕਾਰੀ ਕੋਲ ਗਏ, ਉਹਨਾਂ ਨੂੰ ਜਾ ਕੇ ਆਖਿਆ ਕਿ ਸਾਡੇ ਪਿੰਡ ਦੇ ਵਿੱਚ ਇਹਨਾਂ ਦੇ ਆਧਾਰ ਕਾਰਡ ਜਾਂ ਸਾਡੇ ਕੋਲ ਇਹਨਾਂ ਦੇ ਕੋਈ ਪ੍ਰੂਫ ਨਹੀਂ, ਕੱਲ ਨੂੰ ਕੋਈ ਗੱਲ ਹੋ ਜਾਂਦੀ ਹੈ?
ਹਾਂਜੀ, ਮੇਰੀ ਅੱਜ ਐਸ ਐਚ ਓ ਸਾਹਿਬ ਨਾਲ ਰੈਕੋਰਡ ਨਾਲ ਹੋਈ ਸੀ ਮੀਟਿੰਗ, ਉਹ ਕਹਿੰਦੇ ਵੀ ਆਪਾਂ ਹਾਂ ਇਹਨਾਂ ਨੂੰ ਬੁਲਾ ਕੇ ਜਲਦੀ ਹੋਈ ਕਰਾਂਗੇ। ਤੇ ਜਿਹੜੀ ਰਾਏਕੋਟ ਪੁਲਿਸ ਆ ਉਹ ਬਹੁਤ ਵਧੀਆ ਕੰਮ ਕਰ ਰਹੀ ਆ ਜੀ। ਜਿਹੜੇ ਉਹ ਅਪਰਾਧੀ ਉਹਨਾਂ ਨੇ ਤੁਹਾਨੂੰ ਧਮਕੀਆਂ ਦਿੱਤੀਆਂ ਨੇ, ਉਹ ਮਤਲਬ ਉਹਨਾਂ ਦੇ ਨੇੜੇ ਪਹੁੰਚ ਚੁੱਕੀ ਆ ਪੁਲਿਸ, ਇਹੋ ਜਿਹੀ ਗੱਲ ਨਹੀਂ।
ਨਹੀਂ, ਮੈਂ ਸਵਾਲ ਇਹ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਪ੍ਰਵਾਸੀਆਂ ਨੂੰ ਇੱਥੇ ਰੱਖਣਾ ਚਾਹੁੰਦੇ ਹੋ ਜਾਂ ਨਹੀਂ?
ਨਹੀਂ, ਅਸੀਂ ਰੱਖਣਾ ਨਹੀਂ ਚਾਹੁੰਦੇ ਜੀ ਇੱਥੇ। ਜਿਹੜੇ ਪਰ ਜਿਹੜੇ ਪਹਿਲਾਂ ਦੀਆਂ ਵੋਟਾਂ ਬਣੀਆਂ ਨੇ ਪੱਕੇ, ਉਹ ਰਹਿਣ। ਹੁਣ ਜਿੰਨੇ ਹੁਣ ਪੱਚੀ ਸਾਲਾਂ ਦੇ ਰਹਿੰਦੇ ਆ, ਪੱਚੀ ਸਾਲਾਂ ਦੇ, ਤੇ ਜਿਹੜੇ ਹੁਣ ਨਵੇਂ ਆਉਂਦੇ ਆ ਜਾਂ ਜਿਨ੍ਹਾਂ ਦੇ ਆਧਾਰ ਕਾਰਡ ਆਪਣੇ ਵੋਟਰ ਕਾਰਡ ਨਹੀਂ ਬਣਿਆ ਸੀ, ਉਹਨਾਂ ਨੂੰ ਨਹੀਂ ਰੱਖਣਾ ਚਾਹੁੰਦੇ ਅਸੀਂ। ਸਾਰੇ ਪੂਰੇ ਪੰਜਾਬ ਨੂੰ ਹੀ ਬੇਨਤੀ ਕਰਦਾ ਤੇ ਮੈਂ ਆਪਣੇ ਨਗਰ ਨੂੰ ਵੀ ਵੀ ਇਹਨਾਂ ਨੂੰ ਇੱਥੋਂ ਬੇਨਤੀ ਕੀਤੀ ਜਾਵੇ ਭਾਈ ਜਾਓ, ਜੇ ਕੱਲ੍ਹ ਨੂੰ ਕੋਈ ਅਪਰਾਧ ਕਰਕੇ ਤੁਰ ਗਏ ਜਿਹਦੇ ਨਾਲ ਹੋਊ ਤਾਂ ਉਹੀ ਉਹ ਫਿਰ ਬੰਨਿਆ ਜਾਊਗਾ।
ਅੱਛਾ, ਜਿਹੜੀ ਉਹ ਵੀਡੀਓ ਵਾਇਰਲ ਹੋਈ ਸੋਸ਼ਲ ਮੀਡੀਆ ਤੇ ਜਿਹ 'ਚ ਧਮਕੀ ਦਿੱਤੀ ਗਈ, ਕੀ ਉਹ ਮਾਮਲਾ ਸੀ? ਉਹ ਉਹ ਕੌਣ ਸੀ, ਉਹ ਪ੍ਰਵਾਸੀ ਕੌਣ ਸੀਗਾ ਜਿਹਨੇ ਇਸ ਤਰ੍ਹਾਂ ਦੀ ਗੱਲ ਤੁਹਾਨੂੰ ਆਖੀ? ਪਹਿਲਾਂ ਉਹ ਇੱਥੇ ਰਹਿੰਦਾ ਰਿਹਾ?
ਹਾਂਜੀ, ਉਹ ਦੱਸਦੇ ਜੀ ਵੀ ਇੱਥੇ ਸਤਾਰਾਂ ਸਤਾਰਾਂ ਸਾਲਾਂ ਤੋਂ ਰਹਿੰਦੇ ਨੇ ਉਹ ਉਹ ਬੱਚਿਆਂ ਦੇ ਇੱਧਰ ਹੀ ਛੋਟੇ ਹੁੰਦੇ ਪਲੇ ਨੇ ਤੇ ਉਹ ਇੱਥੇ ਰਹਿੰਦੇ ਇੰਨੇ ਚਿਰ ਤੋਂ। ਤੇ ਉਹਨਾਂ ਦਾ ਦੱਸ ਦੱਸ ਰਿਹਾ ਜੀ ਤੁਹਾਨੂੰ ਮੈਂ ਵੀ ਉਹਦਾ ਜਿਹੜੇ ਮੁੰਡੇ ਨੇ ਧਮਕੀ ਦਿੱਤੀ ਹੈ, ਜਿਹਦੀ ਇਹ ਵੀਡੀਓ ਆਈ ਸੀ, ਉਹਦਾ ਵੱਡਾ ਭਾਈ ਪਹਿਲਾਂ ਇੱਕ ਲੜਕੀ ਭਜਾ ਕੇ ਲੈ ਕੇ ਆਇਆ ਸੀ, ਤੇ ਜਿਹੜਾ ਖੁਦ ਧਮਕੀ ਦੇ ਰਿਹਾ ਇਹ ਵੀ ਇੱਕ ਬਸਰਾਮਾ ਪਿੰਡ ਦੀ ਲੜਕੀ ਭਜਾ ਕੇ ਲਿਆ ਆ।
ਠੀਕ ਆ।
ਜਿਹੜਾ ਹੁਣ ਫਿਰ ਦੂਸਰੀ ਜੱਟਾਂ ਕੇ ਲਿਆ ਆ ਤੇ ਤੁਹਾਨੂੰ ਕਹਿੰਦਾ ਫਿਰਦਾ ਵੀ ਚਾਰ ਹੋਰ ਆ ਹਜੇ ਕਰਾਵਾਂਗੇ, ਤਾਂ ਫਿਰ ਗੱਲ ਮੇਰੇ ਤੱਕ ਆਈ ਤਾਂ ਫਿਰ ਆ ਗੱਲ ਵਧੀਆ ਤੇ ਉਹ ਕੁੜੀ ਵਾਲਿਆਂ ਨੂੰ ਆਪਾਂ ਕੁੜੀ ਤੋਰ ਤੇ।
ਤੁਸੀਂ ਕਹਿੰਦੇ ਹੋ ਜਿਹੜੇ ਲੰਮੇ ਸਮੇਂ ਦੇ ਰਹਿੰਦੇ ਆ ਉਹਨਾਂ ਨੂੰ ਤਾਂ ਅਸੀਂ ਇੱਥੇ ਰੱਖਣਾ ਚਾਹੁੰਦੇ ਆ, ਜਿਹੜੇ ਨਵੇਂ ਆਉਂਦੇ ਆ ਉਹਨਾਂ ਨੂੰ ਰੋਕਣਾ। ਤਾਂ ਸਤਾਰਾਂ ਸਾਲਾਂ ਦੇ ਰਹਿੰਦੇ ਸੀ, ਇਹ ਵੀ ਤਾਂ ਫਿਰ ਅਪਰਾਧੀ ਹੋਈ ਸੀ।
ਹਾਂਜੀ, ਮੈਂ ਉਹੀ ਤਾਂ ਕਹਿੰਦਾ ਇਹ ਅਪਰਾਧ ਕਿਸਮ ਦੇ ਬੰਦੇ ਸੀਗੇ ਜੀ ਇੱਥੇ। ਇਹ ਕਦੇ ਵਾਰ ਇਹਨਾਂ ਨੂੰ ਬੇਨਤੀ, ਅੱਜ ਤੋਂ ਸਾਲ ਪਹਿਲਾਂ ਜਿਹਦੇ ਘਰੇ ਰਹਿੰਦੇ ਸੀ ਉਦੋਂ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਸੀ ਵੀ ਇਹ ਦੁਬਾਰੇ ਵੀ ਗਲਤੀ ਕਰ ਸਕਦੇ ਆ, ਉਹਨਾਂ ਨੂੰ ਤੋਰ ਦੇਣਾ ਚਾਹੀਦਾ ਸੀ। ਤੇ ਮੈਂ ਸਾਰੇ ਨਗਰ, ਸਾਰੇ ਮਤਲਬ ਕਿ ਏਰੀਏ ਨੂੰ ਵੀ, ਆਪਣੇ ਪੰਜਾਬ ਨੂੰ ਵੀ ਬੇਨਤੀ ਕਰਦਾ ਵੀ ਜੇ ਇਹ ਕੰਮ ਦੀ ਖਾਤਰ ਤੁਹਾਡਾ ਨਹੀਂ ਸਰਦਾ ਰੱਖਣੇ ਆ, ਇਹਨਾਂ ਦੇ ਆਧਾਰ ਕਾਰਡ ਉੱਥੇ ਵਾਲੇ ਨਾਲ ਲੈ ਕੇ ਉਹ ਥਾਣੇ ਆਪ ਜਾ ਕੇ ਰਜਿਸਟਰ ਕਰਾਓ ਵੀ ਆਹ ਭਈਆ ਮੇਰੇ ਕੋਲ ਰਹਿੰਦਾ, ਵੀ ਜ਼ਿੰਮੇਵਾਰੀ ਮੇਰੀ ਆ। ਜੇ ਕੱਲ੍ਹ ਪਿੰਡ 'ਚ ਹੁੰਦਾ ਤਾਂ ਜੇ ਜਿਨ੍ਹਾਂ ਦੇ ਮਤਲਬ ਪਹਿਲਾਂ ਦੇ ਪੁਰਾਣੇ ਰਹਿੰਦੇ ਨੇ ਇੱਥੇ ਬੰਦੇ, ਜਦੋਂ ਉਹਨਾਂ ਤੋਂ ਉਹਨਾਂ ਨੇ ਕੋਈ ਇਦਾਂ ਦੀ ਅੱਜ ਤੱਕ ਗਲਤੀ ਨਹੀਂ ਕੀਤੀ, ਅਸੀਂ ਉਹ ਕਾਹਤੇ ਕਹੀਏ ਵੀ ਉਹਨਾਂ ਨੂੰ ਕੱਢੋ ਤੁਸੀਂ ਜਿਹੜੇ ਨੇ ਹੁਣ ਆਹ।
ਬਾਈ ਜੀ, ਉਹਨਾਂ ਨੇ ਵੀਡੀਓ ਵਿੱਚ ਧਮਕੀ ਕਿਹਨੂੰ ਦਿੱਤੀ ਆ?
ਉਹਨਾਂ ਨੇ ਜੀ ਖਾਸ ਤੌਰ ਤੇ ਧਮਕੀ ਸਾਰੇ ਨਗਰ ਨੂੰ ਹੀ ਦਿੱਤੀ ਆ ਜੀ, ਪੈਦਾ ਧਮਕੀ ਉਹਨਾਂ ਨੇ।
ਠੀਕ ਹੈ।
ਤੇ ਹੁਣ ਮੈਂ ਇਹ ਮਤਲਬ ਉਸ ਟਾਈਮ ਕੁੜੀ ਨੂੰ ਤੋਰਿਆ ਉਹਨਾਂ ਨਾਲ, ਮੈਨੂੰ ਸਿੱਧਾ ਕਹਿ ਰਿਹਾ ਵੀ ਉਹ ਜਿਹੜੇ ਕਹਿੰਦੇ ਸੀਗੇ ਬਈ ਆਹ ਕੁੜੀ ਵਾਲਿਆਂ ਨੂੰ ਕੁੜੀ ਤੋਰਤੀ ਹੈ ਨਾਮ ਨਾਮ ਲੈ ਕੇ, ਵੀ ਉਹਨੂੰ ਦੇਖਾਂ, ਖਾਸ ਕਰਕੇ ਮੈਨੂੰ ਸਿੱਧਾ ਟਾਰਗੇਟ ਕੀਤਾ ਜੀ ਉਹਨਾਂ ਨੇ।
ਨਾਮ ਲੈ ਕੇ ਕਿਹਾ ਕੀ ਆ? ਅਸਲੇ ਦੀ ਵੀ ਗੱਲ ਕੀਤੀ ਆ ਕਿ ਅਸਲਾ ਲੈ ਕੇ ਆਵਾਂਗੇ,
ਹਾਂਜੀ ਹਾਂਜੀ, ਉਹ ਕਹਿੰਦੇ ਅਸੀਂ ਉਹਨਾਂ ਨੇ ਆ ਸਾਡੇ ਸਾਰਿਆਂ ਕੋਲੇ ਵੀਡੀਓ ਚੱਲਦੀ ਆ ਜੀ, ਪਾ ਦਿੰਦੇ ਆ, ਪੂਰੇ ਪੰਜਾਬ ਕੋਲੇ ਹੀ ਗਈ ਆ। ਉਹ ਕਹਿੰਦੇ ਅਸੀਂ ਪੂਰੇ ਬਣ ਕੇ ਆਵਾਂਗੇ ਜੱਟੋ, ਪੂਰੇ ਜੱਟਾਂ ਨੂੰ ਆਂਡਲੂ ਪਿੰਡ ਦਿਆਂ ਨੂੰ ਧਮਕੀ ਦਿੱਤੀ ਆ ਵੀ ਅਸੀਂ ਦੇਖਾਂਗੇ, ਖਾਸ ਕਰਕੇ ਮੈਨੂੰ ਵੀ ਅਸੀਂ ਯੂਪੀ ਦੇ ਵਿੱਚੋਂ ਸਮਾਨ ਲੈ ਕੇ ਆਵਾਂਗੇ, ਫਿਰ ਤੁਹਾਨੂੰ ਚੰਗੀ ਤਰ੍ਹਾਂ ਸਬਕ ਸਿਖਾਵਾਂਗੇ, ਤੁਸੀਂ ਯਾਦ ਰੱਖੋਗੇ, ਟੱਕਰਾਂਗੇ।
ਮਤਲਬ ਟੱਕਰਾਂਗੇ ਤੁਹਾਨੂੰ, ਫਿਰ ਫਿਰ ਸੇਫਟੀ ਦਾ ਤੁਸੀਂ ਕੀ ਪ੍ਰਬੰਧ ਕੀਤਾ ਆਪਣਾ?
ਅਸੀਂ ਕਿਤੇ ਉਹਨਾਂ ਤੋਂ ਡਰਦੇ ਆ ਜੀ? ਸੇਫਟੀ ਦੀ ਅਸੀਂ ਜੀ ਦੇਖੋ, ਸੇਫਟੀ ਦੀ ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਸਾਨੂੰ ਮਤਲਬ ਲਾਇਸੈਂਸ ਦਿੱਤਾ ਜਾਵੇ ਜੀ ਅਸਲੇ ਦਾ, ਜਾਂ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ। ਉਹ ਕਿਸੇ ਟਾਈਮ ਵੀ ਹਮਲਾ ਕਰ ਸਕਦੇ ਆ, ਸਾਡੇ ਕੋਲੇ ਕੱਖ ਨਹੀਂ ਜੀ। ਅਸੀਂ ਤਾਂ ਫਿਰ ਇਹਦਾ ਮੈਂ ਐਸ ਐਚ ਓ ਸਾਹਿਬ ਨੂੰ ਵੀ ਬੇਨਤੀ ਕੀਤੀ ਵੀ ਮੇਰੀ ਕੋਈ ਸਿਕਿਉਰਿਟੀ ਬਾਰੇ, ਤੇ ਗਾਹਾਂ ਵੀ ਅਸੀਂ ਬੇਨਤੀ ਕਰਾਂਗੇ ਵੀ ਮੈਨੂੰ ਜਾਂ ਵੈਪਨ ਦਾ ਲਾਇਸੈਂਸ ਦਿੱਤਾ ਜਾਵੇ ਜਾਂ ਸਿਕਿਉਰਿਟੀ ਦਿੱਤੀ ਜਾਵੇ। ਹੁਣ ਤਾਂ ਸਾਡੇ ਕੋਲ ਇੱਕ ਬਾਬਾ ਦੀਪ ਸਿੰਘ ਵਾਲਾ ਹੀ ਆ ਜੀ, ਆਹਾ ਇਹ ਬਾਬਾ ਦੀਪ ਸਿੰਘ ਵਾਲਾ ਵਾ, ਤੇ ਇਹ ਹੁਣ ਸਾਡੇ ਕੋਲ ਹੀ ਹੁੰਦਾ ਜੀ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਨੂੰ ਰਸਤੇ ਖੜੇ ਕਿਤੇ, ਤੇ ਹੁਣ ਇਹ ਜਿਹੜੀ ਖੰਡਾ ਫਿਰ ਅਸੀਂ ਨਾਲ ਰੱਖਦੇ ਹਾਂ ਵੀ ਕੋਈ ਗੱਲ ਨਹੀਂ, ਆ ਜਾਓ ਪੁੱਤ ਮੇਰੇ, ਜਿੱਥੇ ਟੱਕਰਾਂਗੇ ਉੱਥੇ ਹੀ ਟੱਕਰਾਂਗੇ ਤੁਹਾਨੂੰ।
ਆ ਬੰਦ ਕਰ
ਅਸੀਂ ਲੱਭਦੇ ਫਿਰਦੇ ਹਾਂ ਉਹਨਾਂ ਨੂੰ, ਮਗਰ ਜਿੱਥੇ ਜਿੱਥੇ ਪਤਾ ਲੱਗਿਆ ਉਹਨਾਂ ਨੂੰ ਲੱਭਦਿਆਂ ਤੇ ਲਿਆ ਕੇ ਉਹਨਾਂ ਨੂੰ ਪੁਲਿਸ ਥਾਣੇ ਦੇਵਾਂਗੇ, ਠੀਕ ਹੈ ਨਾ।
ਕਿਵੇਂ ਦੇ?
ਜਿੰਨਾ ਚਿਰ ਉਹ ਨਹੀਂ ਫੜੇ ਜਾਂਦੇ ਉਹਨਾਂ ਦੇਰ ਤਾਂ ਸਾਨੂੰ ਖਤਰਾ ਹੀ ਆ ਵੀ ਕਦੇ ਵੀ ਉਹ ਅਪਰਾਧ ਕਿਸਮ ਦੇ ਚਿੱਟਾ ਪੀਂਦੇ ਆ ਜੀ, ਉਹ ਚਿੱਟਾ ਪੀਂਦੇ ਆ ਉਹ ਬੰਦੇ, ਚਿੱਟੇ ਵਾਲਿਆਂ ਦਾ ਕੀ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਕਰਨਾ ਵੀ, ਇਸ ਕਰਕੇ ਉਹ ਬੰਦੇ ਮੇਰੇ ਤੇ ਕਿਸੇ ਟਾਈਮ ਵੀ ਹਮਲਾ ਕਰ ਸਕਦੇ ਆ।
ਅੱਛਾ,
ਮੈਂ
ਕਿਵੇਂ ਦੇਖਦੇ ਹੋ? ਅਕਸਰ ਇਹੋ ਜਿਹੀਆਂ ਘਟਨਾਵਾਂ ਪਹਿਲਾਂ ਵੀ ਹੁੰਦੀਆਂ, ਪੰਜਾਬੀਆਂ ਨੂੰ ਪ੍ਰਵਾਸੀ ਕਈ ਮਿਲ ਕੇ ਕੁੱਟਦੇ ਆ, ਲੁਧਿਆਣਾ ਸਾਰਾ ਪ੍ਰਵਾਸੀਆਂ ਨਾਲ ਭਰਿਆ ਵਿਆ, ਆਪਣੇ ਲੋਕੀ ਸਮਝਦੇ ਕਿਉਂ ਨਹੀਂਗੇ?
ਦੇਖੋ ਜੀ, ਇਹ ਬਹੁਤ ਵੱਡੀ ਸ਼ਾਸਨ ਅਧੀਨ ਆਏ ਨੇ।
ਹੂੰ
ਇਹ ਜਦੋਂ ਮਾਇਆਵਤੀ ਆਪਣਾ ਸੌਰੀ ਰਾਬੜੀ ਦੇਵੀ ਉੱਥੇ ਬਣੀ ਸੀਗੀ ਮੁੱਖ ਮੰਤਰੀ, ਉਹਨੇ ਉੱਥੇ ਜਿਹੜੇ ਪਾਬੰਦੀ ਲਾਤੀ ਸੀਗੀ ਤਮਾਕੂ ਤੇ, ਉਹ ਜਿਹੜੇ ਅਪਰਾਧ ਕਿਸਮ ਦੇ ਭਈਏ ਸੀਗੇ ਤੇ ਜਿੰਨੇ ਵੀ ਆਹ ਉਧਰ ਤਮਾਕੂ ਵੇਚਦੇ ਸੀ, ਉਹਨਾਂ ਨੇ ਸਾਰੇ ਪੰਜਾਬ ਨੂੰ ਆ ਗਏ।
ਹੂੰ ਜੀ, ਹੂੰ
ਇਹ ਬੜੀ ਸ਼ਾਸਨ ਅਧੀਨ ਇੱਥੇ ਮਤਲਬ ਇਹਨਾਂ ਦੀ ਇੱਕ ਵੋਟ ਬੈਂਕ ਵਧਾਈ ਜਾ ਰਹੀ ਆ ਪੰਜਾਬ ਦੇ ਵਿੱਚ। ਤੇ ਅਸੀਂ ਤਾਂ ਇਹ ਕਹਿੰਦੇ ਆ ਵੀ ਚਾਹੇ ਲੁਧਿਆਣੇ ਰਹਿੰਦੇ ਆ, ਉੱਥੇ ਕਿੰਨੀਆਂ ਵਾਰਦਾਤਾਂ ਹੁੰਦੀਆਂ ਕੱਡੇ ਕੱਡੇ ਆ। ਇੱਕ ਸਾਡੇ ਨਾਲ ਪਿੰਡ ਆ ਜੀ ਬਸਰਾਵਾਂ ਇੱਥੋਂ ਬਿੱਲੂ ਸਿੰਘ ਮੁੰਡਾ ਬਹੁਤ ਵਧੀਆ ਸੀ, ਸਾਲ ਕੀ ਹੋ ਗਿਆ ਇਹਨਾਂ ਨੂੰ, ਕਿੰਨਾ ਟਾਈਮ ਹੋ ਗਿਆ, ਸਾਲ ਕੁ ਹੋ ਗਿਆ ਜੀ, ਉਹਨੂੰ ਭਈਆ ਵੱਢ ਕੇ ਚੱਲ ਭੱਜ ਗਿਆ ਜੀ, ਹਜੇ ਤੱਕ ਪਤਾ ਨਹੀਂ ਲੱਗਿਆ ਜੀ।
ਜੀ, ਅੱਛਾ,
ਤੇ ਇੱਕ ਇੱਕ ਮੇਰੇ ਪਿੰਡ, ਹਾਂਜੀ ਦੱਸੋ, ਮੇਰੇ ਪਿੰਡ ਇੱਥੇ ਜੀ ਇੱਕ ਦਿਸ਼ਾ ਨਾਮ ਦਾ ਬੰਦਾ ਮੁੰਡਾ ਸੀਗਾ ਜੀ, ਜਗਦੀਪ ਸਿੰਘ, ਉਹਨੂੰ ਮਤਲਬ ਕਿ ਵੱਢ ਕੇ ਭਈਏ ਤੁਰ ਗਏ ਸੀਗੇ ਜੀ। ਹਜੇ ਤੱਕ ਉਹ ਭਈਏ ਦਾ ਕੋਈ ਬਹੁਤ ਪਤਾ ਨਹੀਂ ਲੱਗਿਆ, ਕੀ ਤੋਂ ਆਧਾਰ ਕਾਰਡ ਮੰਗਾਂਗੇ ਉਹਨਾਂ ਦੇ। ਇਹ ਕਰਕੇ ਮੈਂ ਕਹਿਣਾ ਜੀ ਵੀ ਉਹਨਾਂ ਦੇ ਜਿਹੜੇ ਹੁਣ ਆਹ ਦੋਸ਼ੀ ਨੇ, ਇਹਨਾਂ ਦੇ ਵੀ ਬੰਦੇ ਮਤਲਬ ਪਿੰਡ ਦੇ ਵਿੱਚ ਰਿਸ਼ਤੇਦਾਰ ਵੀ ਨੇ, ਇਹਨਾਂ ਦੇ ਪਿੰਡ ਦੇ ਕੁਝ ਬੰਦੇ ਵੀ ਮਦਦ ਕਰਦੇ ਆ। ਇਨਵੈਸਟੀਗੇਸ਼ਨ ਚ ਆਇਆ, ਮੈਂ ਅਜੇ ਖੁਲਾਸਾ ਨਹੀਂ ਕਰੂੰਗਾ ਕਿਉਂਕਿ ਇਹ ਇਹ ਕਦੇ ਵੀ ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦੇ ਆ ਜੀ। ਇਹ ਕਰਕੇ ਮੈਂ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਸਾਡੀ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ ਤੇ ਰਾਤ ਨੂੰ ਪਿੰਡ ਦੇ ਵਿੱਚ ਠੀਕਰੀ ਪਹਿਰੇ ਲਗਵਾਏ ਜਾਣ ਜੀ। ਤੇ ਅੱਜ ਮੇਰੀ ਐਸਐਚਓ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸਰਪੰਚ ਸਾਹਿਬ ਨੂੰ ਕਹਿੰਦੇ ਆ ਵੀ ਠੀਕਰੀ ਪਹਿਰੇ ਵੀ ਪਿੰਡ ਦੇ ਵਿੱਚ ਲਗਾਏ ਜਾਣ।
ਇੱਕ ਵੱਡਾ ਸਵਾਲ ਤੁਹਾਡੇ ਕੋਲੋਂ ਪੁੱਛਣਾ ਚਾਹਾਂਗੇ, ਤੁਹਾਡੇ ਪਿੰਡ ਦੇ ਵਿੱਚ ਟੋਟਲ ਵੋਟ ਕਿੰਨੀ ਹੈ, ਕਿੰਨੀ ਤੁਹਾਡੇ ਪਿੰਡ ਦੀ ਜੱਦੀ ਵੋਟ ਹੈ ਤੇ ਕਿੰਨੀ ਪ੍ਰਵਾਸੀਆਂ ਦੀ ਹੈ?
ਕਿੰਨੀ ਆ ਸਾਰੀ? ਕਿੰਨੀ ਪਹਿਲੀ?
ਪੰਦਰਾਂ ਸੌ ਟੋਟਲ ਆ ਜੀ।
ਪੰਦਰਾਂ ਸੌ ਦੇ ਵਿੱਚੋਂ ਪੰਦਰਾਂ ਸੌ ਢਾਈ ਸੌ ਵੋਟ ਤਾਂ ਹੈਗੀ ਜੀ ਭਈਆਂ ਦੀ,
ਇਹਨਾਂ ਦੀ ਆ।
ਅੱਛਾ,
ਭਈਆਂ ਦੀ। ਤੇ ਜਿਹੜੇ ਰਹਿੰਦੇ ਆ ਛੇ ਸੱਤ ਸੌ ਭਈਆ ਉਦਾਂ ਆਪ ਕੋਈ ਕਿਸੇ ਦੇ ਕੋਈ ਕਿਸੇ ਦੇ ਘਰੇ ਰਹਿੰਦਾ।
ਇਹ ਪੰਦਰਾਂ ਸੌ ਤੋਂ ਉੱਤੇ ਨੇ।
ਇਹ ਇਹ ਉੱਤੇ ਜੀ ਜਿਹੜੇ ਆ ਬਾਕੀ ਨੇ।
ਠੀਕ ਹੈ, ਪੰਦਰਾਂ ਸੌ ਟੋਟਲ ਪਿੰਡ ਦੀ ਵੋਟ ਹੈ, ਢਾਈ ਸੌ ਪ੍ਰਵਾਸੀਆਂ ਦੀ ਹੈ ਤੇ ਜਿਹੜੀ ਵਸੋਂ ਆ ਉਹ ਸੱਤ ਸੌ ਅਲੱਗ ਪ੍ਰਵਾਸੀ ਹੋਰ ਵੀ ਰਹਿੰਦੇ ਨੇ, ਯਾਨੀ ਕਿ ਅੱਧੋ ਅੱਧੀ ਹੋਇਆ ਪਿਆ ਮਸਲਾ ਪੂਰਾ।
ਹਾਂ ਜੀ, ਇੱਥੇ ਦੇਖੋ ਮੈਂ ਪਤਾ ਗੱਲ ਗੱਲ ਕੀ ਆ ਜੀ, ਅੱਧੋ ਅੱਧੀ ਮਸਲਾ ਹੋਇਆ ਪਿਆ ਜਮਾਂ। ਇਹਨਾਂ ਨੇ ਤਾਂ ਗਾਹਾਂ ਨੂੰ ਇਹ ਨਹੀਂ ਪਤਾ ਸਰਪੰਚੀ ਦੀ ਚੋਣ ਲੜਨ ਕਿਉਂ।
ਬਣ ਵੀ ਰਹੇ ਆ, ਸਰਪੰਚ ਬਣੇ ਆ।
ਹਾਂ, ਕਿਉਂ ਕਿਉਂਕਿ ਢਾਈ ਸੌ ਵੋਟ ਆ, ਇਸ ਕਰਕੇ ਹੀ ਮੈਂ ਪਿੱਟ ਰਿਹਾ, ਰੋ ਰਿਹਾ ਬਈ ਇਹਨਾਂ ਨੇ ਹੁਣ ਦੇਖੋ ਉੱਥੇ ਕਿੰਨੇ ਮਤਲਬ ਕਿ ਜੋ ਆਪਣੇ ਲੁਧਿਆਣੇ ਦੇ ਵਿੱਚ ਇੱਕ ਤਵਾੜੀ ਸ਼ਹੀਦ ਭਗਤ ਸਿੰਘ ਨਗਰ ਬਣਿਆ ਜੀ ਉਹ ਭਈਆ, ਤੇ ਕਿੰਨੇ ਉੱਥੇ ਬਾਬਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡ ਵਾਲਿਆਂ ਦੇ ਪਿੰਡ ਇੱਕ ਭਈਆ ਖੜ ਗਿਆ ਸੀਗਾ, ਐਡੇ ਵੱਡੇ ਸ਼ਹੀਦ ਦੇ ਪਿੰਡ।
ਬਣ ਵੀ ਰਹੇ ਆ ਲੁਧਿਆਣੇ ਦੇ ਨੇੜੇ ਦੇ ਕਈ ਪਿੰਡ।
ਤੇ ਜਦੋਂ ਇੱਥੇ ਨੇ ਭਈਏ ਆਉਣ ਵਾਲੇ ਪੰਜਾਬ ਦੇ ਪੰਜਾਬ ਨੂੰ ਬਿਲਕੁਲ ਖਤਰਾ ਜੀ ਇਹਨਾਂ ਤੋਂ। ਇਹਨਾਂ ਦੇ ਸਰਕਾਰਾਂ ਨੂੰ ਚਾਹੀਦਾ ਨੱਥ ਪਾਈ ਜਾਵੇ, ਖਾਸ ਕਰਕੇ ਸਿੱਖ ਕੌਮ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਵਾ।
ਕੱਲੇ ਗਰਮ ਖਿਆਲਾਂ ਨਾਲ ਜਾਂ ਇਹ ਤਲਵਾਰ ਦਿਖਾ ਕੇ ਮਸਲੇ ਦਾ ਹੱਲ ਨਹੀਂ ਹੋਣਾ। ਤੁਸੀਂ ਕਿੰਨਾ ਕੁ ਉਦਣ ਦਾ ਐਕਸ਼ਨ ਲਿੱਤਾ ਜਾਂ ਤੁਹਾਡੇ ਪਿੰਡ 'ਚ ਹੁਣ ਤੁਸੀਂ ਇੱਥੇ ਇੱਕ ਦੋਗਲੀ ਜੀ ਗੱਲ ਕਰ ਦਿੰਦੇ ਹੋ ਕਿ ਆ ਖੜੇ ਆ ਇਹ ਅਸੀਂ ਰੱਖਣੇ ਆ, ਮਤਲਬ ਇਹ ਖੜੇ ਆ ਤਾਂ ਕੱਲ ਨੂੰ ਇੱਥੇ ਸਾਰੇ ਆ ਕੇ ਖੜ ਜਾਣ, ਤੁਸੀਂ ਕਹਿ ਦੋਗੇ ਇਹ ਖੜੇ ਆ ਇਹਨਾਂ ਨੂੰ ਰੱਖਣਾ, ਜਾਂ ਜਾਂ ਤਾਂ ਇਹ ਇਹ
ਨਹੀਂ ਦੇਖੋ ਜੀ, ਮੈਂ ਕੀ ਕਹਿ ਰਿਹਾ ਇਸ ਗੱਲ ਤੇ, ਜਾਂ ਇਹ ਜਿਹੜੇ ਉਹੀ ਤਾਂ ਕਹਿ ਰਿਹਾ ਜੀ ਵੀ ਜਿਨ੍ਹਾਂ ਦੇ ਹੁਣ ਪੱਚੀ ਸਾਲ ਤੋਂ ਰਹਿੰਦੇ ਆ ਉਹਨਾਂ ਦੇ ਬਣੇ ਆ ਇੱਥੇ ਦੇ, ਉਹਨਾਂ ਦੀ ਵੋਟ ਬਣੀ ਹੋਈ ਆ, ਉਹਨਾਂ ਨੇ ਘਰ ਲਏ ਹੋਇਆ, ਦੋ ਦੋ ਮੰਜ਼ਲੀਆਂ ਕੋਠੀਆਂ ਪਾਈਆਂ, ਉਹਨਾਂ ਦੇ ਬੱਚਿਆਂ ਨੇ ਅੱਜ ਤੱਕ ਕੋਈ ਅਪਰਾਧ ਨਹੀਂ ਕੀਤਾ। ਅਸੀਂ ਉਹਨਾਂ ਨੂੰ ਥੋੜੀ ਕਹਾਂਗੇ ਵੀ ਜਿਹੜੇ ਪੱਕੇ ਰਹਿੰਦੇ ਆ, ਜਿਹੜੇ ਅਪਰਾਧ ਜਿਹੜੇ ਮਤਲਬ ਆਹ ਗੈਰ
ਪਿੰਡ ਦੇ ਲੋਕ ਜ਼ਿੰਮੇਵਾਰੀ ਚੁੱਕਣਗੇ ਉਹਨਾਂ ਦੀ ਕਿ ਆਉਣ ਵਾਲੇ ਦਿਨਾਂ 'ਚ ਜੇ ਉਹਨਾਂ 'ਚੋਂ ਕੋਈ ਬੰਦਾ ਅਪਰਾਧ ਕਰ ਦਿੰਦਾ ਤੇ ਜਿਹੜੇ ਬੰਦੇ ਦੇ ਉਹ ਘਰ 'ਚ ਰਹਿ ਰਿਹਾ ਜਾਂ ਜਿਹੜੇ ਨੇ ਉਹਦੀ ਜ਼ਿੰਮੇਵਾਰੀ ਚੁੱਕੀ ਹੈ ਉਹ ਬਰਾਬਰ ਦਾ ਜ਼ਿੰਮੇਵਾਰ ਹੋਊ।
ਹਾਂਜੀ ਬਿਲਕੁਲ ਜੀ, ਮੈਂ ਇਹੀ ਕਹਿ ਰਿਹਾ ਵੀ ਜਿਹੜੇ ਹੁਣ ਮਤਲਬ ਭਈਏ ਆ ਕੇ ਜਿਨ੍ਹਾਂ ਦੇ ਘਰ-ਬਾਰ ਨਹੀਂ ਹੈਗੇ, ਉਹ ਜਿਹੜੇ ਦੇ ਘਰ ਦੇ ਵਿੱਚ ਰਹਿੰਦੇ ਆ, ਉਹ ਪੁਲਿਸ ਥਾਣੇ ਜਾ ਕੇ ਆਪਦਾ ਮਤਲਬ ਉੱਥੇ ਐਡਰੈਸ ਦੇ ਕੇ ਆਉਣ ਵੀ ਆਹ ਭਈਆ ਆਇਆ, ਇਹਦੀ ਜ਼ਿੰਮੇਵਾਰੀ ਮੇਰੀ ਆ, ਠੀਕ ਹੈ। ਜੇ ਕੋਈ ਰੱਖਣਾ ਚਾਹੁੰਦਾ ਅੱਵਲ ਤਾਂ ਰੱਖੋ ਹੀ ਨਾ। ਤੇ ਜਿਹੜੇ ਮਤਲਬ ਕਿ ਹੁਣ ਗੈਰ ਕਾਨੂੰਨੀ ਤੌਰ ਤੇ ਜਿਹਨਾਂ ਦਾ ਕੁਝ ਪਤਾ ਹੀ ਨਹੀਂ ਵੀ ਇਹ ਤੇ ਕਿੰਨੇ ਭਈਏ ਰਹਿ ਰਹੇ ਆ, ਕਿਹਦੇ ਨਾਲ ਰਲਿਆ ਹੋਇਆ ਕਿ ਨਾ, ਕਿਸੇ ਨਹੀਂ ਪਤਾ ਕਿਹੜਾ ਕਿਹਦੇ ਨਾਲ ਰਲਿਆ, ਕਿਸੇ ਨੂੰ ਨਹੀਂ ਪਤਾ।
ਤੇ ਮੈਂ ਪ੍ਰਸ਼ਾਸਨ ਨੂੰ ਇਹ ਮੰਗ ਕਰਦਾ ਵੀ ਜਿੰਨੇ ਵੀ ਭਈਏ ਨੇ ਰਹਿੰਦੇ ਆ ਪੰਜਾਬ ਦੇ ਵਿੱਚ ਅਨਲੀਗਲ ਤੌਰ ਤੇ, ਉਹਨਾਂ ਨੂੰ ਮਤਲਬ ਕੱਢਿਆ ਜਾਵੇ ਇੱਥੇ, ਮਤਲਬ ਕਿ ਸਾਡੇ ਖਾਸ ਕਰਕੇ ਪਿੰਡ ਦੇ ਵਿੱਚੋਂ ਮੈਨੂੰ ਖਤਰਾ ਹੈ, ਕਿਉਂਕਿ ਜਿਹੜੇ ਹੁਣ ਨਜਾਇਜ਼ ਤੌਰ ਤੇ।
ਸਰਕਾਰ ਤਾਂ ਸਾਰਿਆਂ ਨੂੰ ਲੀਗਲ ਕਰ ਦੂਗੀ, ਸਾਰਿਆਂ ਦੀ ਵੋਟ ਬਣਾ ਦੂਗੀ, ਸਾਰਿਆਂ ਨੂੰ ਆਧਾਰ ਕਾਰਡ ਦੇ ਦੂਗੀ, ਉਹਨਾਂ ਨੂੰ ਤਾਂ ਵੋਟ ਚਾਹੀਦੀ ਆ।
ਫਿਰ ਹੋਰ ਤੁਸੀਂ ਦੱਸ ਦਿਓ ਜੀ ਕੀ ਕੀਤਾ ਜਾਵੇ ਇਹਨਾਂ ਦਾ।
ਨਹੀਂ, ਜਿਵੇਂ ਇੱਕ
ਨਹੀਂ, ਅਸੀਂ ਤੁਸੀਂ
ਹੂੰ ਹਾਂਜੀ ਹਾਂਜੀ ਮੈਂ ਹਾਂਜੀ
ਬਰਨਾਲੇ ਦਾ ਪਿੰਡ ਆ, ਉੱਥੇ ਸਰਪੰਚ ਨੇ ਮਤਾ ਪਾਇਆ ਸੀਗਾ, ਬਈਏ ਬੱਸਾਂ ਚੜਾ ਚੜਾ ਤੋਰੇ ਨੇ, ਉਵੇਂ ਤੁਹਾਡੇ ਪਿੰਡ ਵਿੱਚ ਨਹੀਂ ਹੋ ਸਕਦਾ?
ਬਿਲਕੁਲ ਹੋ ਸਕਦਾ ਜੀ।
ਫਿਰ
ਦੇਖੋ ਹੁਣ ਮੈਂ ਤਾਂ ਸਰਪੰਚ ਹੈ ਨਹੀਂ, ਮੈਂ ਪਿੰਡ ਦੇ ਸਰਪੰਚ ਨੂੰ ਵੀ ਬੇਨਤੀ ਕਰ ਚੁੱਕਿਆ ਤੇ ਮੈਂਬਰ ਸਾਹਿਬਾਨ ਨੂੰ ਵੀ ਬੇਨਤੀ ਕਰ ਚੁੱਕਿਆ।
ਜੀ ਹੂੰ
ਅੱਜ ਕੁਲਦੀਪ
ਨਹੀਂ, ਤੁਹਾਡੀਆਂ ਗੱਲਾਂ ਨਾਲ ਸਹਿਮਤ ਪਿੰਡ ਦੇ ਕਿੰਨੇ ਕੁ ਲੋਕ ਨੇ?
ਹੈਗੇ ਸਾਰੇ ਪਿੰਡ ਹੀ ਆ ਜੀ। ਹੁਣ ਮਤਲਬ ਕਿ ਉਹ ਕਹਿੰਦੇ ਸਰਪੰਚ ਨੂੰ ਵੀ ਹਾਂ ਹੁਣ ਪਾਵਾਂਗੇ ਜੀ ਸਰਪੰਚ ਨੂੰ ਬੇਨਤੀ ਹੁਣ ਮਤਲਬ।
ਇਨ ਫਿਊਚਰ ਮਤਾ ਪੈ ਸਕਦਾ?
ਇੱਥੇ ਪਿੰਡ ਦੇ ਕੁਝ ਲੋਕ ਵੀ ਮੌਜੂਦ ਆ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ।
ਜੀ
ਕੀ ਕਹਿਣਾ ਚਾਹੋਗੇ ਜੀ? ਕੋਈ ਮੈਂਬਰ ਹੈ ਇੱਥੇ?
ਆਹ ਦੇ ਮੈਂਬਰ,
ਕੋਈ ਗੱਲ ਨਹੀਂ ਬਾਈ ਜੀ, ਤੁਸੀਂ ਦੱਸੋ ਕੀ ਲੱਗਦਾ ਤੁਹਾਨੂੰ?
ਇਹ ਮੈਂਬਰ ਹੀ ਆ।
ਇਹ ਗਲਤ ਹੋਇਆ ਜੀ ਜੋ ਕਰ ਰਹੇ ਆ ਇਹ ਭਈਏ ਲਿਆ ਕੇ ਬਾਹਰੋਂ, ਹੁਣ ਸਿੱਖਾਂ ਦੀਆਂ ਕੁੜੀਆਂ ਨੂੰ ਵੀ ਪੈਣ ਲੱਗ ਗਏ।
ਹੂੰ
ਇਹ ਬਹੁਤ ਗਲਤ ਹੋ ਰਿਹਾ ਜੀ।
ਹੂੰ ਹੁਣ ਤੱਕ ਤਾਂ ਸਾਡੀ ਰੋਟੀ ਖੋਈ ਸੀ, ਰੋਜੀ ਖੋਈ ਸੀ, ਜਾਂ ਹੁਣ ਤੱਕ ਸਾਡੀਆਂ ਨੌਕਰੀਆਂ ਤੇ, ਜ਼ਮੀਨਾਂ ਤੇ, ਥਾਵਾਂ ਤੇ, ਘਰਾਂ ਤੇ ਡਾਕੇ ਵੱਜਦੇ ਸੀ, ਹੁਣ ਸਾਡੀਆਂ ਇੱਜ਼ਤਾਂ ਤੇ ਵੀ ਡਾਕੇ ਪੈਣ ਲੱਗ ਗਏ।
ਉਹੀ ਤਾਂ ਹੈ ਜੀ, ਹੁਣ ਇਹ ਸਾਡੇ ਘਰਾਂ ਨੂੰ ਵੀ ਪੈਣ ਲੱਗ ਗਏ ਕਿਉਂਕਿ ਇਹ ਬਹੁਤ ਗਿਣਤੀ ਵਿੱਚ ਹੋ ਗਏ।
ਬਾਈ ਜੀ, ਇੱਕ ਗੱਲ ਚੱਲਦੀ ਆ, ਕਈ ਪੰਜਾਬ ਦੇ ਲੋਕ ਕਹਿੰਦੇ ਆ ਜੇ ਪੰਜਾਬੀ ਸਿੱਖ ਜਾਂਦੇ ਆ ਬਾਹਰ ਵਿਦੇਸ਼ਾਂ ਵਿੱਚ ਉਹ ਠੀਕ ਹੈ, ਜੇ ਭਈਏ ਆਂਦੇ ਉਹ ਮਾੜੇ।
ਕਿਉਂਕਿ ਉਹ ਬਾਹਰ ਜਾਂਦੇ ਆ, ਉਹਨਾਂ ਦੇ ਕਾਗਜ਼ ਪ੍ਰੂਫ ਬਹੁਤ ਜ਼ਿਆਦਾ ਲਏ ਜਾਂਦੇ ਆ।
ਹੂੰ ਮਤਲਬ ਆਪਣਾ ਹੂੰ
ਕਿਉਂਕਿ ਜਦੋਂ ਇੱਧਰ ਆਉਂਦੇ ਆ ਇਹ, ਇਹਨਾਂ ਦਾ ਕੋਈ ਪ੍ਰੂਫ ਹੋਣ ਜਿਹੜਾ ਅਪਰਾਧ ਕਰਕੇ ਗਿਆ ਉਹਦਾ ਆਧਾਰ ਕਾਰਡ ਵੀ ਨਹੀਂ ਹੈਗਾ ਇੱਥੇ।
ਇਹ ਵੀ ਹੁੰਦਾ ਕਈ ਵਾਰੀ ਉੱਥੇ ਕੋਈ ਕੇਸ ਪਿਆ ਹੋਵੇ ਜਾਂ ਉੱਥੇ ਚੋਰੀ ਦਾ ਪਰਚਾ ਹੋਵੇ ਜਾਂ ਹੋਰ ਕੋਈ ਲੜਾਈ ਝਗੜੇ ਦਾ ਹੋਵੇ, ਉਹ ਇੱਕ ਰੇਲ ਗੱਡੀ ਚੜ੍ਹਦਾ ਪੰਜਾਬ ਆ ਜਾਂਦਾ।
ਉਹੀ ਤਾਂ ਹੈਗਾ ਜੀ, ਇਹਨਾਂ ਦਾ ਕਿਹੜਾ ਵੀਜ਼ਾ ਲੱਗਣਾ। ਹੁਣ ਇੱਧਰੋਂ ਅਪਰਾਧ ਕਰਿਆ, ਉਧਰ ਨੂੰ ਚੜ੍ਹ ਗਏ, ਉਹਨਾਂ ਦਾ ਪਤਾ ਨਹੀਂ ਲੱਗ ਰਿਹਾ, ਘੁੰਮ ਆਲੇ ਦੁਆਲੇ ਹੀ ਰਹੇ ਆ ਉਹ।
ਹੂੰ ਹੂੰ
ਜੇ ਆਧਾਰ ਕਾਰਡ ਜਾਂ ਪ੍ਰੂਫ ਲਏ ਹੁੰਦੇ ਉਹ ਫੜੇ ਵੀ ਜਾ ਸਕਦੇ ਸੀਗੇ।
ਜੀ
ਆਪਣੇ ਆਪਣੇ ਬੰਦਿਆਂ ਨੂੰ ਤਾਂ ਉਹ ਉਧਰੋਂ ਚੜ੍ਹਨ ਵੀ ਨਹੀਂ ਦਿੰਦੇ, ਜਦੀ ਫੜ ਲੈਂਦੇ ਆ।
ਹੂੰ ਬਿਲਕੁਲ।
ਹੂੰ ਅਸੀਂ ਜਦੋਂ ਪਿੰਡ ਦੀ ਐਂਟਰੀ ਤੋਂ ਦਾਖਲ ਹੋਏ ਸੀ ਤੇ ਅਸੀਂ ਗੱਲਾਂ ਕਰਦੇ ਆ ਰਹੇ ਸੀ ਕਿ ਇਸ ਪਿੰਡ ਦੇ ਵਿੱਚ ਪ੍ਰਵਾਸੀਆਂ ਦਾ ਬਹੁਤ ਵੱਡਾ ਵਿਰੋਧ ਹੋਇਆ, ਪਰ ਅਸੀਂ ਦੇਖਦੇ ਹਾਂ ਹਰ ਮੋਟਰ ਦੇ ਉੱਤੇ, ਹਰ ਚੁਬੱਚੇ ਦੇ ਉੱਤੇ ਚੌਂਕੜੀ ਮਾਰੀ ਬੈਠੇ ਆ। ਤੁਸੀਂ ਕਹਿ ਰਹੇ ਹੋ ਅਸੀਂ ਕੱਢਣੇ ਆ, ਉਹ ਇੱਥੇ ਮਤਲਬ ਕਬਜ਼ੇ ਕਰੀ ਬੈਠੇ ਆ ਇੱਕ ਤਰੀਕੇ ਨਾਲ।
ਉਹ ਪਤਾ ਕੀ ਗੱਲ ਜੀ, ਜ਼ਿਮੀਂਦਾਰਾਂ ਨੂੰ ਹੁਣ ਆਏ ਆ ਜਿਹੜੇ ਇਹ ਆ, ਇਹ ਘੱਟ ਚੋਂ ਕੰਮ ਕਰ ਦਿੰਦੇ ਆ, ਮਿਹਨਤ ਇਹਨਾਂ ਦੀ ਘੱਟ ਆ, ਪਰ ਇਹ ਤਾਂ ਦੇਖ ਨਹੀਂ ਰਹੇ ਹੈਗੇ ਵੀ ਅਪਰਾਧ ਕਰਕੇ ਇਹਨਾਂ ਨੂੰ ਫੜ ਵੀ ਕਿਵੇਂ ਲਵਾਂਗੇ ਅਸੀਂ, ਕਿਉਂਕਿ ਇਹਨਾਂ ਦਾ ਪ੍ਰੂਫ ਨਹੀਂ ਹੈ।
ਹੂੰ
ਜੇ ਕੋਈ ਸਾਡਾ ਭੈਣ ਭਾਈ ਕੰਮ ਕਰਦਾ ਹੋਊ ਜਾਂ ਹੋਰ ਹੋਊ ਪ੍ਰੂਫ, ਉਹਨੂੰ ਫੜ ਵੀ ਸਕਦੇ ਆ।
ਨਹੀਂ, ਲਾਲਚ ਮਾਰੇ ਜ਼ਿੰਮੇਵਾਰੀ ਚੁੱਕਣਾ ਕੋਈ ਸਹੀ ਗੱਲ ਆ? ਵੀ ਜੇ ਤੁਹਾਨੂੰ ਠੀਕ ਆ, ਤੁਹਾਨੂੰ ਲਾਲਚ ਆ ਵੀ ਸਾਡਾ ਕੰਮ ਹੋ ਜਾਊਗਾ, ਉਹਦੇ ਮਾਰੇ ਜ਼ਿੰਮੇਵਾਰੀ ਚੁੱਕਣਾ ਵੀ ਇਹ ਬੰਦੇ ਨੇ ਜੇ ਕੁਛ ਕੀਤਾ ਤਾਂ ਮੈਂ ਜ਼ਿੰਮੇਵਾਰ ਹੋਊਂਗਾ ਜਾਂ ਮੈਂ ਜ਼ਿੰਮੇਵਾਰੀ ਲੈਣਾ ਇਹਦੀ। ਜਦੋਂ ਤੁਹਾਡੇ ਤੁਹਾਡਾ ਕੋਈ ਵਾਹ ਵਾਸਤਾ ਹੀ ਨਹੀਂ, ਤੁਸੀਂ ਯੂਪੀ ਕਦੇ ਗਏ ਹੀ ਨਹੀਂ, ਉੱਥੋਂ ਆਏ ਬੰਦਿਆਂ ਦੀ ਜਾਂ ਉਹਨਾਂ ਦੇ ਪੋਤੇ ਪੋਤੀਆਂ ਦੀ ਗਾਰੰਟੀ ਕਿਵੇਂ ਲੈ ਸਕਦੇ ਹੋ?
ਉਹੀ ਤਾਂ ਹੈ ਜੀ, ਇਹਨਾਂ ਦੀ ਹੁਣ ਇਹ ਆ ਗਾਰੰਟੀ ਨਹੀਂ ਲੈ ਸਕਦੇ ਕਿ ਨਾ, ਇਹਨਾਂ ਨੂੰ ਫੜੇ ਵੀ ਨਹੀਂ ਜਾ ਸਕਦੇ ਹੈਗੇ। ਹੁਣ ਉਹ ਸਾਡੇ ਚਾਰ ਪੰਜ ਪਿੰਡਾਂ 'ਚ ਆਲੇ ਦੁਆਲੇ ਕਿਤੇ ਘੁੰਮ ਰਹੇ ਆ ਨੇੜੇ ਤੇੜੇ।
ਪ੍ਰਸ਼ਾਸਨ ਕੀ ਕਹਿ ਰਿਹਾ ਵੀ ਅਸੀਂ ਇਹਨਾਂ ਨੂੰ?
ਪ੍ਰਸ਼ਾਸਨ ਭਰੋਸਾ ਦੇ ਰਿਹਾ ਜੀ, ਪਰ ਫੜੇ ਨਹੀਂ ਹਜੇ ਗਏ ਹੈਗੇ ਜੀ।
ਹੂੰ ਇੱਕ ਪਾਸੇ ਲੋਕ ਤੇ ਇਹ ਕਹਿ ਰਹੇ ਆ ਕਿ ਅਸੀਂ ਇੱਥੋਂ ਪ੍ਰਵਾਸੀ ਭਜਾਉਣੇ ਆ, ਦੂਜੇ ਪਾਸੇ ਇਹਨਾਂ ਨੂੰ ਫਲੈਟ ਬਣਾ ਕੇ ਦਿੱਤੇ ਜਾ ਰਹੇ ਆ, ਉਹਦੇ ਵਾਸਤੇ ਜਿਹੜੀਆਂ ਪਾਲਿਸੀਆਂ ਬਣਾਈਆਂ ਜਾ ਰਹੀਆਂ ਨੇ, ਤੇ ਕੋਈ ਸਮਝ ਨਹੀਂ ਆਉਂਦਾ ਕਿ ਲੋਕਾਂ ਦੀ ਕੀ ਡਿਮਾਂਡ ਆ ਤੇ ਸਰਕਾਰ ਕੀ ਕਰਨ ਨੂੰ ਫਿਰਦੀ ਆ। ਸੋ ਇਹ ਇੱਕ ਬਹੁਤ ਵੱਡਾ ਸਵਾਲ ਹੈ। ਇਧਰ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਆ।
ਬਈ ਹੁਣ ਹੱਲ ਕੀ ਆ ਇਸ ਮਸਲੇ ਦਾ, ਹੱਲ ਕੀ ਹੋਊਗਾ ਤੁਹਾਡੇ ਹਿਸਾਬ ਨਾਲ?
ਮਸਲੇ ਦਾ ਹੱਲ ਇਹ ਆ ਜੀ, ਦੇਖੋ ਹੁਣ ਸੌ ਹੱਥ ਰੱਸਾ ਸਿਰੇ ਤੇ ਗੰਢ, ਜਿਹੜੀ ਗੱਲ ਹੁੰਦੀ ਆ ਪੰਜਾਬੀ 'ਚ ਸਿੱਧੀ, ਵੀ ਹੁਣ ਇਹ ਤੋਂ ਆਂਡਲੂ ਤੋਂ ਸ਼ੁਰੂਆਤ ਹੋ ਚੁੱਕੀ ਆ ਭਈਆਂ ਨੂੰ ਕੱਢਣ ਦੀ।
ਹੂੰ ਹੂੰ।
ਹੁਣ ਅਸੀਂ ਆਉਣ ਵਾਲੇ ਸਮੇਂ ਦੇ ਬਾਹਰਲੇ ਪਿੰਡਾਂ ਜਗ੍ਹਾ ਕਰ ਰਹੇ ਨੇ। ਕੱਲ ਮੈਂ ਢਾਲੀਆਂ ਪਿੰਡ ਮੀਟਿੰਗ ਆਇਆ, ਸਾਡੇ ਨਾਲ ਦੇ ਪਿੰਡ ਕਲਸੀਆਂ, ਉੱਥੋਂ ਦੇ ਬੰਦਿਆਂ ਨੇ ਕਰਕੇ ਉਹਨਾਂ ਨੇ ਮਤਾ ਪਾਤਾ। ਅਸੀਂ ਪਿੰਡ ਪਿੰਡ ਜਾ ਕੇ ਇੱਕ ਮੁਹਿੰਮ ਵਿੱਢਾਂਗੇ ਵੀ ਇਹਨਾਂ ਭਈਆਂ ਨੂੰ ਇੱਥੋਂ ਜਿਹੜੇ ਅਨਲੀਗਲ ਤੌਰ ਤੇ ਪੰਜਾਬ ਚੋਂ ਕੱਢੇ ਜਾਣ।
ਕਾਨੂੰਨ ਇਹ ਜਿੰਨਾ ਚਿਰ ਕਾਨੂੰਨ ਨਹੀਂ ਬਣਦਾ, ਜਿੰਨਾ ਚਿਰ ਕਾਨੂੰਨ ਦੀਆਂ ਕਾਗਜ਼ਾਂ ਦੇ ਵਿੱਚ ਇਹ ਨਹੀਂ ਲਿਖਿਆ ਜਾਂਦਾ ਕਿ ਪ੍ਰਵਾਸੀ ਪੰਜਾਬ ਨਹੀਂ ਆ ਸਕਦੇ, ਓਨਾ ਚਿਰ ਤੁਹਾਨੂੰ ਲੱਗਦਾ ਕਿ ਤੁਹਾਡੇ ਮਤੇ ਹਾਈ ਕੋਰਟ ਜਾਂ ਸੁਪਰੀਮ ਕੋਰਟ ਤੋਂ ਉੱਤੇ ਆ?
ਦੇਖੋ ਜੀ, ਮੈਂ ਇਹ ਬੇਨਤੀ ਸਾਡੇ ਪਿੰਡਾਂ ਵਾਲਿਆਂ ਨੂੰ ਖਾਸ ਕਰਕੇ ਕਰਦਾ, ਜਦੋਂ ਉਹ ਪਿੰਡਾਂ ਵਾਲੇ ਰੱਖਣਗੇ ਹੀ ਨਹੀਂ ਇਹਨਾਂ ਨੂੰ, ਦੇ ਹੁਣ ਪਿੰਡਾਂ ਵਾਲਿਆਂ ਦੀ ਅਣਖ ਜਾਗੇ ਵੀ ਅੱਜ ਇਹ ਸਾਡੀਆਂ ਧੀਆਂ ਨੂੰ ਵੀ ਪੈ ਗਏ, ਕੱਲ ਨੂੰ ਇਹ ਸਾਡੀ ਵੀ ਕੁੜੀ ਨੂੰ ਪੈ ਸਕਦੇ, ਅੱਜ ਦੇ ਹੋਰਾਂ ਨੇ ਕਰਾਉਂਦੇ ਨੇ। ਛੇ ਇਹ ਛੇ ਦੇ ਚਾਰ ਰਹਿੰਦੇ ਸੀ, ਹੋਰ ਚਾਰ ਅਪਰਾਧ ਇਹਨਾਂ ਨੇ ਹੋਰ ਕਰਨੇ ਸੀ, ਮੈਂ ਨਾ ਡੱਕਦਾ ਹੁਣ ਇਹਨਾਂ ਨੂੰ, ਤੇ ਉਹਨਾਂ ਨੇ ਚਾਰ ਹੋਰ ਕਰਨ ਕਰਨੇ ਸੀ, ਕਿਉਂਕਿ ਇਹਨਾਂ ਦਾ ਮੂੰਹ ਪੈ ਚੁੱਕਿਆ। ਮਤਲਬ ਇਹ ਹੁਣ ਭਈਏ ਜਿਹੜੇ ਮਤਲਬ ਉਧਰ ਅਪਰਾਧ ਕਰਕੇ ਆਉਂਦੇ ਨੇ, ਉਹ ਇੱਧਰ ਆ ਜਾਂਦੇ ਨੇ, ਹੋਰ ਕਾਹਨੂੰ ਡਰਦੇ ਆ? ਫਿਰ ਉਧਰ ਅਸਲਾ ਆਮ ਆ ਯੂਪੀ 'ਚ ਮਿਲਦਾ ਇਹਨਾਂ ਦੇ ਕੱਟੇ ਫੱਟੇ ਜਿਹਨੂੰ ਕਹਿੰਦੇ ਹੁੰਦੇ ਆ। ਸਾਨੂੰ ਤਾਂ ਹੀ ਅਸੀਂ ਕਹਿੰਦੇ ਕੋਈ ਐ ਨਹੀਂ, ਅਸੀਂ ਡਰਦੇ ਨਹੀਂ ਸਾਲਾਂ ਤੋਂ, ਉਹਨਾਂ ਤੋਂ, ਭਈਆਂ ਤੋਂ ਅਸੀਂ ਬਿਲਕੁਲ ਨਹੀਂ ਡਰਦੇ। ਉਹ ਜਿੱਥੇ ਮਰਜ਼ੀ ਆ ਜਾਣ, ਟੱਕਰ ਲੈਣ ਸਾਨੂੰ, ਅਸੀਂ ਦੱਸਾਂਗੇ।
ਤੁਹਾਨੂੰ ਨਹੀਂ ਲੱਗਦਾ ਕਿ ਮਤੇ ਨਾਲੋਂ ਹਾਈ ਕੋਰਟ ਦੇ ਵਿੱਚ ਸਾਨੂੰ ਪਟੀਸ਼ਨਾਂ ਪਾਉਣੀਆਂ ਚਾਹੀਦੀਆਂ?
ਹਾਂਜੀ, ਹਰ ਇੱਕ ਪਿੰਡ ਨੂੰ ਪਾਉਣੀ ਚਾਹੀਦੀ ਹੈ ਪਟੀਸ਼ਨ। ਇਹ ਜੰਗੀ ਪੱਧਰ ਤੇ ਜਿਹੜੀਆਂ ਸਾਡੀਆਂ ਸਿੱਖ ਜਥੇਬੰਦੀਆਂ ਨੇ, ਅਕਾਲ ਤਖਤ ਸਾਹਿਬ ਦਾ ਜਥੇਦਾਰ ਆ ਜਿਹੜਾ, ਤੇ ਜਿਵੇਂ ਹੁਣ ਮਤਲਬ ਇੱਕ ਨੰਦੇੜ ਹਜ਼ੂਰ ਸਾਹਿਬ ਵਾਲਿਆਂ ਨੇ ਪਾਇਆ ਸੀ ਵੀ ਜਿਹੜੇ ਗੈਰ ਸਿੱਖਾਂ ਦੀਆਂ ਕੁੜੀਆਂ ਨਾਲ ਵਿਆਹ ਨਾ ਕਰਾਇਆ ਜਾਵੇ, ਤੇ ਇਸੇ ਤਰ੍ਹਾਂ ਸਾਡੇ ਮਤਲਬ ਅਕਾਲ ਤਖਤ ਸਾਹਿਬ ਦੇ ਜੋ ਜਥੇਦਾਰ ਸਾਹਿਬ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇੱਕ ਇਹ ਜਿਹੜੀ ਇਹ ਲਵ ਜਿਹਾਦ ਚੱਲੀ ਆ, ਇਹਦੇ ਵਿਰੁੱਧ ਜਿਹੜੀ ਵੀ ਸਿੱਖਾਂ ਦੀ ਕੁੜੀ ਕਿਸੇ ਵੀ ਕਿਸੇ ਮੋਨੇ ਨਾਲ ਗੈਰ ਕਾਨੂੰਨੀ ਢੰਗ ਨਾਲ ਕਿਸੇ ਬਾਹਰਲੇ ਨਾਲ ਕਰਾਉਂਦੀ ਆ ਵਿਆਹ, ਉਹਨਾਂ ਤੇ ਪਾਬੰਦੀ ਲੱਗਣੀ ਚਾਹੀਦੀ ਹੈ ਜੀ।
ਰਾਜਨੀਤਿਕ ਲੋਕ ਤਾਂ ਇਹ ਵੀ ਕਹਿ ਦਿੰਦੇ ਆ ਕਿ ਬੱਚਿਆਂ ਦੀ ਆਪਦੀ ਮਰਜ਼ੀ ਆ, ਉਹ ਕਿਹਨੂੰ ਚੁਣਨਾ ਚਾਹੁੰਦੇ ਆ ਉਹ ਚੁਣ ਸਕਦੇ ਆ ਜੇ ਉਹ ਅਠਾਰਾਂ ਤੋਂ ਪਲੱਸ ਹੈ।
ਦੇਖੋ ਜੀ, ਮੈਂ ਇਹ ਕਹਿਣਾ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੇ ਵੀ ਉਹਨਾਂ ਨੂੰ ਇੱਕ ਬੇਨਤੀ ਕਰਦਾ ਵੀ ਪਹਿਲਾਂ ਤਾਂ ਕਦੇ ਜਿਹੜੇ ਬਜ਼ੁਰਗ ਹੁੰਦੇ ਸੀ ਕਦੇ ਦੇਖਦੇ ਵੀ ਨਹੀਂ ਸੀ ਹੁੰਦੇ, ਇੱਕ ਰੁਪਈਆ ਲਾਗੀ ਦੇ ਹੱਥ ਫੜਾਉਂਦੇ ਸੀ। ਹੁਣ ਤਾਂ ਸ਼ਰੇਆਮ ਬੰਦਾ ਮਤਲਬ ਕਰਦਾ ਵੀ ਅਸੀਂ ਇਹ ਕਹਿੰਦੇ ਆ ਵੀ ਕੋਈ ਵੀ ਸਾਡੀ ਧੀ ਭੈਣ ਆ ਜਿਹੜੀ ਵੀ ਉਹ ਮਤਲਬ ਲਵ ਜਿਹਾਦ ਵਾਲੇ ਇਹੋ ਜਿਹੇ ਚੱਕਰ 'ਚ ਨਾ ਹੀ ਪਵੇ, ਜਿੱਥੇ ਮਾਂ ਪਿਓ ਨੇ ਕਰਨਾ ਵਧੀਆ ਥਾਂ ਹੀ ਕਰਦੇ ਹੁੰਦੇ ਆ, ਕਿਤੇ ਉਹ ਟੁੱਟਦੇ ਵੀ ਨਹੀਂ ਦੇਖੇ।
ਨਹੀਂ, ਤੁਹਾਨੂੰ ਵੀ ਨਹੀਂ ਲੱਗਦਾ ਕਿ ਉਹਨਾਂ ਨੂੰ ਵਰਗਲਾਇਆ ਜਾਂਦਾ ਹੈ ਜਾਂ ਝੂਠ ਬੋਲੇ ਜਾਂਦੇ ਆ?
ਹਾਂਜੀ, ਦੇਖੋ ਜੀ, ਮੈਂ ਇੱਕ ਤੁਹਾਨੂੰ ਹੋਰ ਬੇਨਤੀ ਹੈ, ਬਹੁਤ ਵਧੀਆ ਸਵਾਲ ਆ ਜੀ ਤੁਹਾਡਾ, ਵੀ ਮੈਂ ਇਹ ਸੋਚਦਾ ਸੀ ਵੀ ਉਹ ਜਿਹੜੀ ਕੁੜੀ ਆ ਥੋੜੀ ਸਿੱਧਰੀ ਆ ਕਿਸਮ ਦੀ ਕੁੜੀ ਆ ਜੀ, ਉਹਨਾਂ ਦੀਆਂ ਫੋਟੋ ਵੀ ਆ ਮੇਰੇ ਕੋਲ, ਜਿਹਨੂੰ ਉਹ ਭਜਾ ਕੇ ਲੈ ਗਏ, ਹੁਣ ਫਿਰ ਦੁਬਾਰੇ ਭੱਜ ਗਈ ਉਹਨਾਂ ਦੇ ਨਾਲ ਹੀ ਭਈਆਂ ਦੇ। ਪਹਿਲਾਂ ਮੈਂ ਮੋੜਤੀ ਸੀ, ਹੁਣ ਦੁਬਾਰੇ ਫਿਰ ਭੱਜ ਗਈ ਉਹਨਾਂ ਦੇ ਨਾਲ ਉਹ ਸਤਾਈ ਅਠਾਈ ਤਰੀਕ ਦੀ।
ਤੇ ਮਤਲਬ ਕਿ ਮੈਂ ਇਦਾਂ ਦੀ ਉਹੋ ਜਿਹੀਆਂ ਜਿਹੜੀਆਂ ਬੇਵਕੂਫ ਔਰਤਾਂ ਨੇ, ਇਹ ਇਹਨਾਂ ਬੇਟੀਆਂ, ਉਹਨਾਂ ਸਾਰਿਆਂ ਨੂੰ ਕਹਿੰਦਾ ਵੀ ਇਦਾਂ ਦੀ ਤੁਸੀਂ ਬੇਵਕੂਫ ਵਾਲੀਆਂ ਗੱਲਾਂ ਨਹੀਂ ਕਰਨੀਆਂ। ਵੀ ਆਪਾਂ ਇੱਕ ਇਹ ਜਿਹੜੀ ਸਿੱਖ ਕੌਮ ਆ, ਅਣਖੀ ਕੌਮ ਆ। ਹਾਂ, ਤੁਸੀਂ ਮਤਲਬ ਮੈਂ ਇਹ ਕਹਿੰਦਾ ਵੀ ਸਿੱਖ ਦੀ ਕੋਈ ਜਾਤ ਨਹੀਂ, ਦੇ ਅੰਤਰਜਾਤੀ ਦੇ ਵਿੱਚ ਵੀ ਕਰਾਉਂਦੇ ਆਪਾਂ, ਸਿੱਖ ਕੋਈ ਸਿੱਖਾਂ ਦੇ ਕਰਾਉਂਦਾ, ਮੈਂ ਉਹ ਕਹਿੰਦਾ ਵੀ ਕੋਈ ਵਿਰੋਧ ਨਹੀਂ, ਫੈਮਿਲੀ ਤਾਂ ਬਰਾਬਰ ਦੀ ਹੋਣੀ ਚਾਹੀਦੀ ਹੈ ਨਾ। ਤੇ ਮੈਂ ਇਹ ਕਹਿੰਦਾ ਵੀ ਦੇ ਕੁੜੀਆਂ ਨੇ ਭਾਈ ਤੁਸੀਂ ਇਦਾਂ ਦਾ ਫੈਸਲਾ ਪਹਿਲੀ ਤਾਂ ਲਓ ਨਾ, ਮਾਂ ਪਿਓ ਤੇ ਛੱਡੋ। ਜੇ ਤੁਸੀਂ ਇਦਾਂ ਦਾ ਲੈ ਲਿਆ ਤਾਂ ਪਹਿਲਾਂ ਉਹਦਾ ਦੇਖੋ ਘਰ-ਬਾਰ ਕੀ ਆ। ਹੁਣ ਜਿਹੜੀ ਆ ਬੇਵਕੂਫ ਕੁੜੀ ਇੱਕ ਸਪਰਾ ਦੇ ਵਿੱਚ ਉਹ ਰਹਿੰਦਾ ਸੀ ਭਈਆ ਜਿੱਥੇ ਸੀ, ਉਹ ਆ ਕੇ ਉੱਥੇ ਕਿੰਨੀਆਂ ਰਾਤਾਂ ਕੱਟ ਕੇ ਗਈ। ਉਸ ਤੋਂ ਬਾਅਦ ਉਹ ਕੁੜੀ ਪਿੰਡ ਤੋਰਤੀ, ਉਹਨੂੰ ਫੇਰ ਅਕਲ ਨਹੀਂ ਆਈ, ਫੇਰ ਉਸੇ ਭਈਏ ਦੇ ਨਾਲ ਭੱਜ ਲਈ। ਹੁਣ ਉਹ ਛੱਪਰਾਂ 'ਚ ਹੀ ਬਿਠਾਊ ਲੋਕਾਂ ਦੇ, ਮਤਲਬ ਇਹ ਕੁੜੀ ਪਛਤਾਊਗੀ। ਉਹ ਜਿਹੜੀ ਇੱਕ ਗਲਤੀ ਕਰ ਗਈ, ਅੱਜ ਮੈਂ ਕਹਿੰਦਾ ਉਹ ਕੁੜੀ ਪਛਤਾਊ।
ਵੀਹ ਕਿੱਲੇ ਦੀ ਮਾਲਕ ਆ ਕੁੜੀ, ਵੀਹ ਕਿੱਲੇ ਦੀ ਮਾਲਕ ਆ ਉਹ।
ਇਹ ਸਾਡੀਆਂ ਮਤਲਬ ਭੈਣਾਂ ਨੂੰ, ਧੀਆਂ ਨੂੰ।
ਅੱਛਾ।
ਜਿਹੜੀ ਇਹ ਕੁੜੀ ਦੀ ਗੱਲ ਕਰਦੇ ਹੋ ਨਾ ਤੁਸੀਂ, ਵੀਹ ਕਿੱਲੇ ਦੀ ਮਾਲਕ ਆ ਉਹ।
ਹਾਂ ਚਲੋ, ਉਹ ਕੁੜੀ ਵੀਹ ਕਿੱਲੇ ਦੀ ਮਾਲਕ ਨਹੀਂ ਇੱਕ, ਚਲੋ ਹੁੰਦਾ ਮਤਲਬ ਉਹ ਉਹਨਾਂ ਕੋਲੇ ਫੈਮਿਲੀ ਕੋਲੇ ਵਧੀਆ ਜ਼ਮੀਨ ਆ, ਤੀਹ ਪੈਂਤੀ ਕਿੱਲੇ ਜ਼ਮੀਨ ਆ, ਪਿਓ ਬਹੁਤ ਸਾਊ ਆ ਤੇ ਦੋ ਭਾਈ ਨੇ ਉਹ, ਤੀਜੀ ਇਹ ਭੈਣ ਸੀ। ਜਿਹੜਾ ਹੁਣ ਆਪਾਂ ਅੱਗੇ ਕਹਿੰਦੇ ਸੀ ਵੀ ਕੁੜੀਆਂ ਨੂੰ ਮਾਰੋ ਨਾ, ਕੁੜੀਆਂ ਦਾ ਗਲ ਘੁੱਟ ਕੇ ਦਬਾਇਆ ਜਾਂਦਾ ਜਾਂ ਹੋ ਜਾਂਦਾ, ਉਹ ਕਿਉਂ ਡਰਦੇ? ਇਸੇ ਕਰਕੇ ਬਜ਼ੁਰਗ ਡਰਦੇ ਸੀ ਵੀ ਕੱਲ੍ਹ ਨੂੰ ਕਿਤੇ ਹੋਰ ਨਾ। ਹੁਣ ਅਸੀਂ ਕੁੜੀਆਂ ਨੂੰ ਖੁੱਲ੍ਹ ਹੀ ਨਹੀਂ ਦੇਤੀ, ਹੱਥ ਦੇ ਵਿੱਚ ਹਰ ਇੱਕ ਦੇ ਮੋਬਾਈਲ, ਜੀਨਾਂ ਪੈਂਟਾਂ ਪਾ ਪਾ ਕੇ ਨਿਕਲਦੀਆਂ ਨੇ ਹੈਂ। ਤੇ ਮਤਲਬ ਕਿ ਇਹ ਜਿਹੜਾ ਪੱਛਮੀ ਸੱਭਿਆਚਾਰ ਆ ਉਹਦਾ ਬੋਲਬਾਲਾ ਹੋਇਆ, ਇਹ ਸਾਡੀ ਸਿੱਖ ਕੌਮ ਲਈ ਬਹੁਤ ਖਤਰੇ ਦੀ ਘੰਟੀ ਆ, ਠੀਕ ਹੈ ਨਾ। ਅਸੀਂ ਮਤਲਬ ਕਿ ਇਹ ਚਾਹੁੰਦੇ ਆ ਵੀ ਸਾਡੀਆਂ ਧੀਆਂ ਭੈਣਾਂ ਨੂੰ ਸਿੱਖ ਰਵਾਇਤ ਮੁਤਾਬਕ ਅੰਮ੍ਰਿਤਧਾਰੀ ਹੋਣਾ ਚਾਹੀਦਾ, ਠੀਕ ਹੈ ਨਾ। ਚਲੋ ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਬਾਹਰਲੀ ਜਾਤ ਦੇ ਵਿੱਚ ਵਿਆਹ ਕਰਾਓ, ਜੇ ਕੋਈ ਮੁੰਡਾ ਪਸੰਦ ਆ ਜਾਂਦਾ ਵਧੀਆ ਜਾਤ ਦਾ ਸਿੱਖ ਆ ਕੋਈ, ਮੈਂ ਤਾਂ ਕਿਸੇ ਤੇ ਇਤਰਾਜ਼ ਨਹੀਂ ਕਰਦਾ ਇਸ ਦਾ, ਠੀਕ ਹੈ ਨਾ। ਤੇ ਪਰ ਇਹ ਕੀ ਹੋਇਆ, ਸਾਡੇ ਭਈਏ ਲੈ ਕੇ ਜਾਣ ਲੱਗੇ ਨੇ ਕੁੜੀਆਂ, ਅਸੀਂ ਭਈਆਂ ਨੂੰ ਕਰਾਈਏ ਮਰ ਗਏ। ਸਾਡੇ ਤਾਂ ਸਿੱਖ ਇਹਨਾਂ ਦੀਆਂ ਹਿੰਦੂਆਂ ਦੀਆਂ ਕੁੜੀਆਂ ਉੱਥੋਂ ਜਿਹੜੀਆਂ ਟਕੇ ਟਕੇ ਤੇ ਲਿਜਾ ਕੇ ਗਜਨਬੀ ਗਜਨਬੀ ਵੇਚਦੇ ਸੀ, ਉਹ ਲੈ ਕੇ ਆਉਂਦੇ ਰਹੇ, ਛਡਾ ਕੇ ਲੈ ਕੇ ਆਉਂਦੇ ਰਹੇ। ਤੇ ਅੱਜ ਸਾਡੀਆਂ ਨੂੰ ਇਹ ਭਈਏ ਮਤਲਬ ਲੈ ਜਾਣਗੇ, ਫਿਰ ਤਾਂ ਅਸੀਂ ਮਰਿਆਂ ਬਰੋਬਰੀ ਆ। ਇਸ ਕਰਕੇ ਭਾਈ ਮੈਂ ਉਸ ਦਿਨ ਜਿਹੜੀ ਕਾਰਵਾਈ ਕੀਤੀ ਆ, ਮੇਰਾ ਖੂਨ ਖੌਲਿਆ, ਆਪਾਂ ਪਾਤੀ। ਸਾਰੇ ਨਗਰ ਨੂੰ ਬੇਨਤੀ ਕਰਦਾ, ਮੇਰੇ ਨਾਲ ਖੜੇ ਵੀ ਆ, ਵੀ ਆਪਾਂ ਭਾਈ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੀਏ। ਇਹੀ ਬੇਨਤੀ ਹੈ ਜੀ ਮੇਰੀ।